ਕੌਣ ਖੋਲ ਕੇ ਗਿਆ ਸੀਲ? ਕੌਣ ਖੋਲ ਕੇ ਗਿਆ ਸੀਲ?
ਉੱਤੇ ਫੋਨ ਕੀਤਾ ਉਹਨਾਂ ਨੂੰ ਮੈਂ, ਆਏ ਸੀ। ਮੈਂ ਕਿਹਾ ਭਾਈ ਉਹ ਆਉਂਦਾ, ਕਹਿੰਦੇ ਕਿ ਅੰਦਰ ਆਉਣਾ, ਕਹਿੰਦੇ ਕਿ ਚੱਲ ਆ ਲੈਂਦੇ। ਉੱਤੇ ਫੋਨ ਕਰਕੇ ਉਹਨਾਂ ਨੂੰ ਫੇਰ ਅੰਦਰ ਆਉਣ ਦਿੱਤਾ, ਫੇਰ ਅੰਦਰ ਆਉਣ, ਫੇਰ ਆਇਆ, ਫੇਰ ਉਹਨਾਂ ਹੀ ਬੈਂਕ ਵਾਲਿਆਂ ਯਾਰ।
ਕਿੰਨੇ ਖੋਲਿਆ? ਸੀਲ ਕਿੰਨੇ ਖੋਲੀ ਆ? ਬੈਂਕ ਵਾਲਿਆਂ ਨੇ ਸੀਲ ਖੋਲੀ। ਕਿਹੜਾ?
ਮੇਰਾ ਕੋਈ ਸਮਾਨ ਨਹੀਂ ਅੰਦਰ ਹੈਗਾ, ਮੇਰੇ ਕੋਲ ਚਾਰਜ ਹੀ, ਮੈਂ ਆਪਣਾ ਲੈ ਲਿਆ।
ਭਾਈ, ਤੁਹਾਡਾ ਅੰਦਰ ਕੋਈ ਸਮਾਨ ਤਾਂ ਨਹੀਂ ਹੈਗਾ ਹਨਾ?
ਮੈਂ
ਹੁਣ ਹੁਣ ਰਾਤ ਨੂੰ ਹਰਜੀਤ ਜ਼ਿੰਮੇਵਾਰ ਹੋਊਗਾ ਭਾਜੀ।
ਮੈਂ ਬਾਰਾਂ ਘੰਟੇ ਡਿਊਟੀ ਕੀਤੀ ਆ, ਭੁੱਖਾ ਤੇ ਆਇਆ ਲੱਗਾ ਸਵੇਰ ਦਾ, ਨਾ ਕੋਈ ਪਾਣੀ ਪੀਤਾ ਨਾ ਰੋਟੀ ਪਾਣੀ। ਕੰਪਨੀ ਨੇ ਇਹ ਫਿਰ ਵੀ ਮਾਲਕਾਂ ਨੇ ਚਲੋ ਚਾਹ ਪਾਣੀ ਪਿਆ ਮੈਨੂੰ।
ਭਾਜੀ, ਪਾਣੀ ਚਾਹ ਕਿੰਨੇ ਪਿਆਈ ਫਿਰ ਵੀ? ਨਹੀਂ ਪਿਆ ਮਾਲਕਾਂ ਨੇ। ਦੇਖੋ ਹੀ ਆਵਾਜ਼ ਮਾਰ ਕੇ ਤੁਹਾਨੂੰ ਕਿਹਾ ਵੀ ਚਾਹ ਪੀਓ ਭਾਜੀ, ਪਾਣੀ ਪੀਓ।
ਹੁਣ ਅੰਦਰ ਤੁਹਾਡਾ ਕੋਈ ਸਮਾਨ
ਮੇਰੀ ਕੋਈ ਰਿਸਪੌਂਸਿਬਿਲਿਟੀ ਨਹੀਂ ਕੋਈ ਵੀ ਆ, ਜ਼ਿੰਮੇਵਾਰੀ ਸਾਰੀ ਬੈਂਕ ਹੋਊ।
ਹਰਜੀਤ ਜ਼ਿੰਮੇਵਾਰ ਹਰਜੀਤ ਭਾਈ ਜ਼ਿੰਮੇਵਾਰ ਆ।
ਹਾਂਜੀ।
ਹੈਗੇ ਆ, ਰਾਤੀ ਜੇ ਕੋਈ ਚੋਰ ਵੜ
ਆ ਦੇਖੋ ਜੀ, ਸਿਕਿਉਰਿਟੀ ਗਾਰਡ ਕਹਿੰਦਾ ਕਿ ਮੈਨੂੰ ਮੈਨੂੰ ਸਿਕਿਉਰਿਟੀ ਗਾਰਡ ਨੇ ਦੱਸਿਆ ਕਿ ਮੈਨੂੰ ਹਰਜੀਤ ਸਿੰਘ ਬੈਂਕ ਵਾਲੇ ਨੇ ਕਿਹਾ ਵਾ ਕਿ ਤੂੰ ਉੱਥੋਂ ਆ ਜਾ, ਤੇਰੀ ਕੋਈ ਜ਼ਿੰਮੇਵਾਰੀ ਨਹੀਂ ਆ।
ਖੁੱਲਾ ਛੱਡ
ਆ ਮੇਰੇ ਸਾਰੇ ਮਹੱਲੇ ਦੇ ਜੀ ਖਲੋਤੇ ਹੋਏ ਨੇ, ਆ ਦੇਖ ਸਕਦੇ ਜੋ, ਆ ਵੀਰ ਜੀ ਵੀ।
ਹਾਂਜੀ ਜੀ, ਕਿਹਾ ਜੀ ਕਿਹਾ।
ਤੇ ਰਾਤ ਨੂੰ ਕੋਈ ਚੋਰ ਇੱਥੇ ਵੜ ਜਵੇ ਅੰਦਰ, ਕੋਈ ਚੋਰੀ ਕਰਕੇ ਲੈ ਜਾਵੇ, ਇਹਦਾ
ਹਰਜੀਤ ਜ਼ਿੰਮੇਵਾਰ ਆ।
ਹਰਜੀਤ ਜ਼ਿੰਮੇਵਾਰ।
ਬੈਂਕ ਵਾਲੇ ਜ਼ਿੰਮੇਵਾਰ ਆ।
ਬੈਂਕ ਵਾਲੇ ਜ਼ਿੰਮੇਵਾਰ ਆ। ਤੇ ਆ ਜੀ ਹੁਣ ਹਾਂਜੀ, ਆਹ ਪਹਿਲਾਂ ਹੀ ਦੇਖੋ ਬੂਹੇ ਖੁੱਲੇ ਹੋਏ ਆ ਜੀ।
ਕਿਉਂਕਿ ਇਹਨਾਂ ਨੇ ਪਹਿਲਾਂ ਹੀ ਸੀਲਾਂ ਤੋੜੀਆਂ ਹੋਈਆਂ ਸੀ। ਇਹਨਾਂ ਨੇ
ਐਬਸੋਲੂਟਲੀ ਸਿਕਿਉਰਿਟੀ ਨੇ ਕੀਤਾ ਹੋਇਆ ਸੀ। ਕਰੀ ਅੰਕਲ ਵੱਲ।
ਜਿਹੜੀ ਪਹਿਲਾਂ ਸਿਕਿਉਰਿਟੀ ਬਣਾਈ ਹੋਈ ਸੀ ਹਰਜੀਤ ਜਿਹੜਾ ਬੈਂਕ ਵਾਲਾ, ਉਹਦੇ ਕਹੇ ਤੇ ਉਹਨਾਂ ਨੇ ਸੀਲਾਂ ਤੋੜੀਆਂ ਆ। ਸੀਲਾਂ ਤੋੜ ਕੇ ਅੰਦਰ ਵੜਿਆ, ਸਾਡੇ ਸਮਾਨ ਚੋਰੀ ਕੀਤਾ ਆ। ਅੱਜ ਇਹ ਰੋਲਾ ਪਿਆ ਆ, ਅੱਜ ਉਹਨਾਂ ਦੇ ਉਹ ਫੜੇ ਗਏ ਆ ਵੀ ਇਹਨਾਂ ਨੇ ਕੀਤਾ ਸਾਰਾ ਕੁਝ।
ਅੱਜ ਉਹ ਅੱਗੇ ਲੱਗ ਕੇ ਭੱਜੇ ਆ।
ਤੇ ਉਹ ਬੈਂਕ ਵਾਲਾ ਪੰਜ ਸਾਢੇ ਪੰਜ ਵਜੇ ਤੋਂ ਕਿ ਬੈਂਕ ਬੰਦ ਹੋ ਜਾਂਦੀ, ਸਾਢੇ ਛੇ ਸੱਤ ਵਜੇ ਆਇਆ। ਉਹਨਾਂ ਨੂੰ ਉਹ ਫਿਰ ਇੱਥੋਂ ਭੱਜ ਗਿਆ ਗਾਲਾਂ ਗੂਲਾਂ ਕੱਢ ਕੇ ਫਲਾਂ ਟਮਕਾ ਸਾਢੇ ਨੌ ਵਜੇ। ਉਸ ਤੋਂ ਬਾਅਦ ਇਹਨਾਂ ਨੇ ਸਿਕਿਉਰਿਟੀ ਗਾਰਡ ਵਾਪਸ ਬੁਲਾ ਲਿਆ, ਬੂਹਾ ਖੁੱਲਾ ਆ। ਕੋਈ ਵੀ ਇੱਥੇ ਮਿਸ ਹੈਪਨਿੰਗ ਹੁੰਦੀ ਆ ਤੇ ਇਹ ਜਿਹੜੀ ਜਾਂ ਸਿਕਿਉਰਿਟੀ ਏਜੰਸੀ ਜ਼ਿੰਮੇਵਾਰ ਆ ਜਾਂ ਇਹ ਬੈਂਕ ਵਾਲੇ ਜ਼ਿੰਮੇਵਾਰ ਆ, ਜਿਹੜਾ ਇਹਨਾਂ ਦਾ ਜੋ ਵੀ ਸੀਨੀਅਰ ਹਰਜੀਤ ਆ ਉਹ ਜ਼ਿੰਮੇਵਾਰ ਹੋਏਗਾ।
ਡਾਕਟਰ ਸਾਹਿਬ, ਤਾਲਾ ਕਿਵੇਂ ਵੱਜਾ?
ਕਿਹੜਾ ਜੀ?
ਜਿਹੜਾ ਕੋਠੇ ਨੂੰ ਵੱਜਾ ਆ, ਉਹ ਜਿਹਦੀ ਸਾਰਾ ਸਮਾਨ ਬੈਂਕ ਨੇ ਚੋਰੀ ਕਰਕੇ ਖੜਿਆ ਸੀ, ਜਿਹਦੀ ਦਰਖਾਸਤ ਤੁਹਾਡੇ ਕੋਲ ਚੱਲਣ ਦੀ ਆ ਵੀਹ ਤਰੀਕ ਦੀ।
ਦਰਖਾਸਤ ਚੱਲਣ ਡਈ ਹੈ ਨਾ?
ਹਾਂਜੀ, ਤਾਲਾ ਕਿਹਨੇ ਮਾਰਿਆ ਉਹ?
ਜਿਹੜਾ ਸਾਡੇ ਕੋਲ ਦਰਖਾਸਤ ਆਈ ਹੈ।
ਹਾਂਜੀ।
ਠੀਕ ਹੈ ਨਾ, ਮੈਂ ਮੌਕਾ ਵੇਖਣ ਗਿਆ।
ਹਾਂਜੀ।
ਮੌਕੇ ਦੇ ਮੁਤਾਬਕ ਮੌਕੇ ਦੇ ਮੁਤਾਬਕ ਮੇਰੀ- ਮੇਰੀ ਗੱਲ
ਮੌਕੇ ਤੇ ਤੁਸੀਂ ਕੰਪਲੇਂਟਰ ਨੂੰ ਨਾਲ ਸੱਦਿਆ? ਮੌਕੇ ਤੇ ਕੰਪਲੇਂਟਡ ਹਾਜ਼ਰ ਸੀ?
ਕਿਹੜਾ ਕੰਪਲੇਂਟ?
ਜਿਨ੍ਹਾਂ ਦੇ ਸਮਾਨ ਸਾਰਾ ਚੋਰੀ ਕੀਤਾ ਬੈਂਕ ਨੇ ਉਥੋਂ।
ਪਤਾ ਨਹੀਂ ਸਮਾਨ ਤੇ ਚੋਰੀ ਹੋਇਆ ਕਿ ਨਹੀਂ ਹੋਇਆ।
ਤੁਹਾਡੇ ਕੋਲ ਦਰਖਾਸਤ ਹੈ, ਤੁਹਾਨੂੰ ਦੱਸਿਆ ਨਹੀਂ ਕਿਉਂ ਗੁਰਜੀਤ ਸਿੰਘ ਜੀ? ਤੁਸੀਂ ਦੱਸਿਆ ਨਹੀਂ ਇਹਨਾਂ ਨੂੰ?
ਅਸੀਂ ਦਰਖਾਸਤ ਦੀ ਤਸਦੀਕ ਕਰਦੇ ਆ।
ਹਾਂਜੀ। ਤੁਸੀਂ ਦੱਸਿਆ ਇਹਨਾਂ ਨੂੰ?
ਤਾਲੇ ਤੋੜਨ ਦਾ ਅਧਿਕਾਰ ਕਿਹਨੂੰ ਹੈਗਾ?
ਮੈਂ ਤਾਲੇ ਤੋੜਨ ਦਾ ਅਧਿਕਾਰ ਉਹੀ ਤੇ ਕਹਿੰਦੀ, ਉਹ ਤਾਂ ਬੈਂਕ ਨੇ ਤੋੜਿਆ।
ਤੋੜਦਾ ਸਾਰੇ।
ਉਹ ਤਾਂ ਬੈਂਕ ਨੇ ਤੋੜੀਆਂ ਵਾ।
ਕਿੰਨੇ ਤੋੜੀਆਂ, ਕਿੰਨੇ?
ਉਹ ਬੈਂਕ ਨੇ ਤੋੜੀਆਂ, ਚੋਰੀ ਸਮਾਨ ਉਹਨਾਂ ਨੇ ਜਦੋਂ ਕਰਕੇ ਖੜਿਆ ਤੇ ਉੱਥੇ ਲਾ ਉਹਨਾਂ ਨੇ ਤੋੜੀਆਂ ਵਾ।
ਸੁਣੋ ਜੀ ਮੇਰੀ ਗੱਲ।
ਹਾਂਜੀ।
ਕਿੰਨੇ ਤੋੜੀਆਂ, ਕਿੰਨੇ ਤੋੜੀਆਂ, ਇਸੇ ਗੱਲ ਦੇ ਵਾਸਤੇ ਤਸਦੀਕ ਕਰਨ ਲੱਗੇ ਆ, ਬਿਆਨ ਲਿਖਣ ਲੱਗਾ।
ਹਾਂਜੀ।
ਠੀਕ ਹੈ ਨਾ, ਬਿਆਨ ਲਿਖਣ ਲੱਗਾ ਬੈਂਕ ਦਾ।
ਕਿਹਨਾਂ ਦਾ?
ਬੈਂਕ ਦਾ।
ਕਾਹਦਾ?
ਕਾਹਦਾ ਲਿਖਣਾ? ਜੋ ਦਰਖਾਸਤ ਆਈ ਉਹਦੀ ਉਹ ਲੱਗੇ, ਤੁਸੀਂ ਤਮੀਜ਼ ਨਾਲ ਆਪਣੀ ਗੱਲ ਕਰੋ।
ਹਾਂਜੀ, ਮੈਂ ਉਹੀ ਪੁੱਛਣ ਲੱਗੀ ਹਾਂ। ਮੈਂ ਤਮੀਜ਼ ਨਹੀਂ ਕਰਨ ਦੀ ਸਰ, ਮੈਂ ਤਾਈਓ ਵੀਡੀਓ ਸ਼ੂਟ ਕਰਨ ਦੀ ਹਾਂ।
ਫਿਰ ਤੁਸੀਂ ਵੀਡੀਓ ਨਹੀਂ ਇੱਥੇ ਬਣਾ ਸਕਦੇ, ਪਰ ਮੈਂ ਤੁਹਾਨੂੰ- ਤੁਸੀਂ ਜੇ ਵਕੀਲ ਹੋ ਨਾ, ਤੁਸੀਂ ਵਕੀਲ ਹੋ, ਵਕੀਲਾਂ ਵਾਲੀ ਗੱਲ ਕਰੋ।
ਸਰ, ਤੁਸੀਂ ਵੀਡੀਓ ਬਣਾ ਰਹੇ ਜੇ, ਮੈਂ ਵੀ ਬਣਾ ਸਕਦੀ ਹਾਂ। ਮੈਂ ਵਕੀਲਾਂ ਵਾਲੀ ਹੀ ਗੱਲ ਕਰਨ ਦੀ ਹਾਂ।
ਬਸ ਠੀਕ ਆ, ਤੁਸੀਂ ਆਪਣਾ ਪੱਖ ਦੱਸੋ ਜੀ।
ਗੱਲ ਹੈਗੀ ਕਰੋ ਕੋਰਟ 'ਚ।
ਹਾਂਜੀ।
ਕੋਰਟ 'ਚ ਕਰੋ।
ਕੋਰਟ 'ਚ ਕਰੋ ਜਾ ਕੇ।
ਤੇ ਸਰ, ਤੁਸੀਂ ਕੋਰਟ ਦੇ ਆਰਡਰ ਲੈ ਕੇ ਆਏ ਸੀਗੇ ਕੋਈ?
ਕਿਹੜਾ ਕੋ ਕਾਹਦਾ ਆਰਡਰ ਲੈਣਾ?
ਉਹਨੂੰ ਮਕਾਨ ਨੂੰ ਦੁਬਾਰਾ ਤਾਲੇ ਲਵਾ
ਪੋਜੈਸ਼ਨ ਹੀ ਬੈਂਕ ਦਾ।
ਬੈਂਕ ਨੇ ਲਾਇਆ, ਬੈਂਕ ਦਾ ਪੋਜੈਸ਼ਨ ਹੈ, ਬੈਂਕ ਦਾ ਮਾਲਕ ਆ।
ਬੈਂਕ ਦਾ
ਨਾਲ ਤੁਸੀਂ ਗਏ, ਮੇਰਾ ਗੱਲ ਸੁਣੋ, ਬੈਂਕ ਮਾਲਕਾ ਦਾ ਮਤਲਬ ਜਿਹੜਾ ਸਮਾਨ ਚੋਰੀ ਹੋਇਆ ਉਹਦਾ ਮਤਲਬ ਬੈਂਕ ਨੇ ਕੀਤਾ ਨਾ।
ਮੈਂ- ਮੈਂ ਮੌਕਾ ਜਿਹਦਾ ਸਮਾਨ ਚੋਰੀ
ਜਿਹੜਾ ਬੈਂਕ ਨੂੰ ਉਹਦੇ ਸਾਰੇ ਤਾਲੇ ਖੁੱਲੇ, ਸਾਡੇ ਕੋਲ ਵੀ ਵੀਡੀਓ ਹੈਗੀਆਂ ਵਾ, ਤਾਲੇ ਖੁੱਲੇ, ਸੀਲਾਂ ਟੁੱਟੀਆਂ ਹੋਈਆਂ, ਮਕਾਨ ਦੇ ਅੰਦਰ ਸਾਰੀ ਤੋੜ ਫੰਨ ਹੋਈ ਆ, ਸਾਰਾ ਕੁਝ ਹੋਇਆ ਆ।
ਗੱਲ ਤਸਦੀਕ ਕਰਨ ਲੱਗੇ ਆ ਵੀ ਉਹ ਕਿੰਨੇ ਤੋੜੀਆਂ।
ਹਾਂਜੀ।
ਕਿੰਨੇ ਤੋੜੀਆਂ, ਉਹੀ ਗੱਲ ਤਸਦੀਕ ਕਰਨ ਲੱਗੇ।
ਹਾਂਜੀ।
ਠੀਕ ਆ ਜੀ, ਹੋਰ ਕੋਈ ਗੱਲ- ਹੋਰ ਗੱਲ ਦੱਸੋ।
ਉਹ ਤੁਸੀਂ ਜਦੋਂ ਮਕਾਨ ਦਾ ਉੱਥੇ ਮੌਕਾ ਵੇਖਣ ਗਏ ਜੇ, ਤੁਸੀਂ ਕੰਪਲੇਂਟਡ ਦੇ ਨਾਲ ਗਏ ਤੇ ਲੈ ਕੇ ਸੱਦਿਆ ਜਿਹਨੂੰ, ਜਿਨ੍ਹਾਂ ਦਾ ਮਕਾਨ ਸੀਗਾ ਉੱਥੇ?
ਮੈਨੂੰ ਮੇਰੇ ਕੋਲ ਤਾਂ ਕੰਪਲੇਂਟ ਬੈਂਕ ਆਈ ਆ, ਮੈਨੂੰ ਨਹੀਂ ਹੋਰ ਕਿਸੇ ਕੰਪਲੇਂਟ ਦਾ ਅਜੇ ਪਤਾ।
ਅੱਛਾ, ਤੁਹਾਡੇ ਕੋਲ ਬੈਂਕ ਆਈ ਆ, ਕੰਪਲੇਂਟਡ ਦਾ ਮਤਲਬ ਜਿਹੜਾ ਦਰਖਾਸਤ ਕਰਤਾ ਸੀਗਾ, ਉਹਦੀ ਦਰਖਾਸਤ ਤੁਸੀਂ ਅਜੇ ਤੱਕ ਵੇਖੀ ਵੀ ਨਹੀਂ ਆ?
ਨਹੀਂ, ਦਰਖਾਸਤ ਚੱਲ ਰਹੀ ਹੈ, ਇਸੇ ਕਰਕੇ ਉੱਥੇ ਗਏ ਮੌਕਾ ਵੇਖਣ। ਮੈਨੂੰ- ਹਾਂ, ਬੈਂਕ ਕਰਕੇ- ਬੈਂਕ ਮਗਰ
ਤੁਸੀਂ ਮੌਕਾ ਦਰਖਾਸਤ ਬੈਂਕ ਕਰਕੇ ਵੇਖਣ ਗਏ ਜੇ? ਬੈਂਕ ਕਰਕੇ, ਬੈਂਕ ਦੇ ਮਗਰ ਗਏ ਜੇ?
ਬੈਂਕ ਦੇ ਮੁਲਾਜ਼ਮ।
ਤੁਸੀਂ ਬੈਂਕ ਕਰਕੇ ਗਏ ਜੇ? ਅੱਛਾ, ਤੁਸੀਂ ਜਿਹੜੀ ਦਰਖਾਸਤ ਤੁਹਾਨੂੰ ਰੰਜਨਦੀਪ ਕੌਰ ਨੇ ਦਿੱਤੀ ਸੀ, ਉਹਦਾ ਕੀ ਕੀਤਾ?
ਹਾਂਜੀ, ਬੈਂਕ ਕਰਕੇ। ਉਹਦਾ ਵੀ ਕਰ ਰਹੇ ਹਾਂ। ਉਹਦਾ ਵੀ ਚੱਲੇਗਾ।
ਕੀ ਕਰ ਰਹੇ ਜੇ?
ਉਹਨੇ- ਦੇਖੋ, ਉਹ ਬੈਂਕ ਦੇ ਜਿਹੜੀ ਚੱਲ ਰਹੀ ਹੈ, ਜਿਹੜੀ ਰਾਤੀ ਵਕੂਆ ਹੋਇਆ, ਉਹਦੀ ਗੱਲ ਕਰ ਰਹੇ, ਮੈਂ ਉਹਦੀ ਗੱਲ ਕਰ ਰਿਹਾ।
ਉਹਦਾ ਕੀ ਕਰ ਰਹੇ ਜੇ? ਹਾਂਜੀ।
ਜਿਹੜਾ ਗਾਰਡ ਨੂੰ ਉੱਥੇ ਚੁੱਕ ਕੇ ਖੜਿਆ।
ਜਿਹੜਾ ਪਹਿਲਾਂ ਵਕਵਾ ਜਿਹੜਾ ਪਹਿਲਾਂ ਵਕਫਾ ਆਇਆ, ਉਹਦਾ ਕੀ ਕੀ ਕਰ ਰਹੇ ਜੇ? ਉਹਦਾ ਉਹਦੇ ਬਾਰੇ ਕੀ ਕਰ ਰਹੇ ਜੇ ਸਰ?
ਉਹਦਾ ਵੀ ਕਰ ਲਾਂਗੇ। ਉਹਦਾ ਵੀ ਕਰ ਲਾਂਗੇ।
ਉਹਦੇ ਚ ਕੀ ਕਰ ਰਹੇ ਜੇ? ਮੈਂ ਉਹੀ ਪੁੱਛਣ ਦੀ, ਤੁਹਾਡੇ ਕੋਲ ਵੀਹ ਤਰੀਕ ਦੀ ਦਰਖਾਸਤ ਆਈ, ਉਹਦੇ ਚ ਹੁਣ ਤੱਕ ਕੀ ਕੀਤਾ?
ਉਹ ਵੀ ਦੇਖ ਲਾਂਗੇ ਨਾਲ।
ਮੈਂ ਉਹੀ ਪੁੱਛਣ ਦੀ ਸਰ, ਉਹਦੇ ਚ ਕੀ ਕਰ ਰਹੇ ਜੇ?
ਉਹਦੇ ਵੀ ਕਰ ਲਾਂਗੇ, ਉਹਨਾਂ ਦੇ ਉਹਨਾਂ ਦੇ ਜਿਹੜੇ ਇਲਜ਼ਾਮ ਆ, ਉਹ ਵੀ ਤਸਦੀਕ ਕਰ ਲਾਂਗੇ।
ਕਰ ਰਹੇ ਜੀ? ਕਦੋਂ ਕਰ ਰਹੇ ਜੇ ਉਹਦਾ ਤਸਦੀਕ? ਜਿਹੜਾ ਉਹਨੂੰ ਔਰਤ ਨੂੰ, ਇੱਕ ਲੇਡੀਜ਼ ਨੂੰ, ਦਰਵਾਜ਼ਾ ਖੋਲੋ, ਦਰਵਾਜ਼ਾ ਖੋਲੋ, ਲੋਕ ਇੱਕ ਵਕੀਲ ਕੱਲੇ ਨੂੰ ਤੁਸੀਂ ਅੰਦਰ ਲੌਕ ਕਰਕੇ ਕੱਲੀ ਨੂੰ ਕਾਹਦੇ ਰੱਖਿਆ ਤੇ ਐਨੇ ਜਾਣੇ ਕੈਮਰੇ ਲਾਏ ਹੋਏ ਨੇ।
ਨਹੀਂ, ਨਹੀਂ ਹੁਣ-
ਆਹ ਦੇਖੋ, ਆਹ ਸਾਰੇ
ਆਹ ਲੇਡੀਜ਼ ਬੈਠੀ ਲਾਗੇ, ਆਹ ਲੇਡੀਜ਼ ਲਾਗੇ ਬੈਠੇ,
ਇੱਕ ਕੱਲੀ ਕੱਲੀ ਨੂੰ ਡਰਾ ਰਹੇ ਜੇ ਧਮਕ। ਆਹ ਮੈਂ ਵਕੀਲ ਕੱਲੀ ਬੈਠੀ ਆ, ਮੈਂ ਤਾਂ ਵਕੀਲ ਆ ਕੇ ਐਸਐਚਓ ਨੂੰ ਗੱਲ ਪੁੱਛਣ ਦਾ ਮੈਨੂੰ ਰਾਈਟ ਆ।
ਮੈਂ ਰਾਈਟ ਆ, ਮੈਂ ਦੇ ਰਿਹਾ ਜਵਾਬ ਤੁਹਾਨੂੰ। ਤੇ ਗੱਲ ਸੁਣੋ, ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਸਾਰੇ ਬੈਂਕ ਹਾਜ਼ਰ ਨੇ, ਤੁਹਾਨੂੰ ਕਿਸੇ ਨੇ ਕੋਈ ਗੱਲ, ਤੁਸੀਂ ਮੈਨੂੰ ਪੁੱਛਣ ਆਏ ਹੋ, ਮੇਰੇ ਦਫ਼ਤਰ ਆਏ ਹੋ ਤੁਸੀਂ।
ਹਾਂ, ਮੈਂ ਤਾਂ ਹੀ ਕਹਿ ਰਹੀ ਹਾਂ ਨਾ। ਹਲੋ। ਹਾਂਜੀ। ਜਿਹੜੀ ਰੰਜਨਦੀਪ ਨੂੰ ਹਾਂ, ਰੰਜਨਦੀਪ ਨੂੰ ਜਿਹੜੀ ਕੱਲ ਉਹਨੇ ਆਪਣੀ ਦਰਖਾਸਤ ਦਿੱਤੀ ਹੈ, ਜਿਹੜਾ ਉਹਨੂੰ ਕੁੱਤੀਆ ਚੂੜੀਆ ਕਹੀ, ਉਹਦਾ ਕੀ ਕੀਤਾ ਸਰ ਹੁਣ ਤੱਕ?
ਮੈਂ- ਮੈਂ- ਨਹੀਂ, ਨਹੀਂ, ਮੇਰੀ ਇੱਕ ਗੱਲ ਸੁਣੋ।
ਉਹ ਕੱਲ ਦੇ ਉਹਦੇ ਬਿਆਨ ਨੋਟ ਕੀਤੇ, ਉਹਦੇ ਚ ਕੀ ਕੀਤਾ ਆਪਾਂ? ਹਾਂਜੀ।
ਤੁਸੀਂ ਵਕੀਲ ਹੋ ਨਾ?
ਹਾਂਜੀ।
ਤੇ ਵਕੀਲਾਂ ਵਾਲੀ ਗੱਲ ਕਰੋ।
ਵਕੀਲਾਂ ਵਾਲੀ ਗੱਲ ਕਰ ਰਹੀ ਹਾਂ।
ਮੈਂ ਮੌਕੇ ਤੇ ਆਇਆ, ਮੌਕਾ ਵੇਖ ਕੇ ਆਇਆ।
ਅੱਛਾ।
ਬੈਂਕ ਦੇ ਬਿਆਨ ਦਰਜ ਕਰਾਂਗਾ, ਜਿਹੜਾ ਤੁਹਾਡਾ ਕੰਪਲੇਂਟ ਹੈ ਉਹਦੇ ਬਿਆਨ ਦਰਜ ਕਰਾਂਗਾ।
ਅੱਛਾ।
ਜੋ ਬਣਦੀ ਉਹ ਕਾਰਵਾਈ ਕਰਾਂਗਾ।
ਜਦੋਂ ਤੁਸੀਂ ਮੌਕਾ ਵੇਖਣ ਗਏ, ਜੇ ਤੁਸੀਂ ਨਾਲ ਕੰਪਲੇਂਟ ਨੂੰ ਖੜਿਆ ਅੰਦਰ ਵੀ ਤੇਰਾ ਤੇਰਾ ਸਾਰਾ ਸਮਾਨ ਤੋੜ ਫੋੜ ਕੀਤਾ ਗਿਆ, ਸਾਰਾ ਖੋਲਿਆ ਗਿਆ ਵਾ, ਵੇਖਿਆ ਗਿਆ ਤੁਸੀਂ ਉਹ ਵੇਖਿਆ ਜਾ ਕੇ?
ਮੈਨੂੰ ਤੇ ਇਹਦੇ ਮੈਨੂੰ- ਮੈਂ ਵੇਖਿਆ ਜੀ, ਮੈਂ ਅੰਦਰ ਜਾ ਕੇ ਕੋਲ ਨਹੀਂ ਵੇਖਿਆ, ਮੈਂ ਜਾ ਕੇ
ਅੰਦਰ ਜਾ ਕੇ ਤੁਸੀਂ ਵੇਖਿਆ ਨਹੀਂ? ਤੁਸੀਂ ਮਕਾਨ ਦੇ ਅੰਦਰ ਐਂਟਰ ਹੋਣ ਦੇ ਜੇ?
ਹਾਂ, ਹੋਣ ਡਿਆ।
ਹਾਂ, ਤੇ ਤੁਸੀਂ ਅੰਦਰ ਜਾ ਕੇ ਵੇਖਿਆ ਜਿਹੜਾ ਉਹਦਾ ਸਾਰਾ ਸਮਾਨ ਖੋਲਿਆ ਗਿਆ? ਬੈਂਕ ਨੇ ਜਦੋਂ ਉਹਨਾਂ ਦੀ ਕਬਜ਼ੇ 'ਚ ਸੀ ਨਾ ਮਕਾਨ, ਇਹਨਾਂ ਨੇ ਸੀਲ ਲਾ ਕੇ ਨਾ ਮਕਾਨ ਨੂੰ, ਜਿਨ੍ਹਾਂ ਨੇ ਆਪਣਾ ਸਿਕਿਉਰਿਟੀ ਗਾਰਡ ਵੀ ਰੱਖਣਾ ਸੀ, ਐਜ ਪਰ ਲਾਅ ਤੁਹਾਨੂੰ ਦੱਸਣ ਦੀ ਆ, ਠੀਕ ਹੈ ਨਾ? ਇਹਨਾਂ ਨੇ ਆਪਣਾ ਸਿਕਿਉਰਿਟੀ ਗਾਰਡ ਆਂਦਾ ਹੈ ਨਾ? ਨਹੀਂ, ਵੈਸੇ ਜਿੰਨਾ ਕਿ ਪੁਲਿਸ ਵਾਲਿਆਂ ਨੂੰ ਆਂਦਾ ਹੁੰਦਾ, ਮੈਨੂੰ ਪਤਾ ਹੀ ਹੁੰਦਾ ਵਾ।
ਕੋਈ ਗੱਲ ਨਹੀਂ।
ਠੀਕ ਹੈ ਨਾ?
ਤੁਸੀਂ ਨਾ ਤੁਸੀਂ ਨਾ ਆਪਣੀ ਥੋੜੀ ਜਿਹੀ ਨਾ ਪਰਿਭਾਸ਼ਾ ਨੂੰ ਚੇਂਜ ਕਰੋ।
ਮੇਰੀ ਪਰਿਭਾਸ਼ਾ ਬਿਲਕੁਲ ਠੀਕ ਹੈ।
ਠੀਕ ਹੈ ਨਾ, ਆਪਣੀ ਉਹ ਨਾ ਹੋ ਕੇ ਮੇਰੀ ਡਿਊਟੀ ਚ ਰੁਕਾਵਟ ਪਾਉਣ ਦਾ ਤੁਹਾਨੂੰ ਕੋਈ ਹੋਰ ਅੰਖ
ਮੇਰੀ ਪਰਿਭਾਸ਼ਾ ਬਿਲਕੁਲ ਠੀਕ ਆ। ਤੁਹਾਨੂੰ ਇੰਨਾ ਪਤਾ, ਮੇਰੇ ਤੇ ਅੱਗੇ ਇੱਕ ਝੂਠਾ ਪਰਚਾ ਕੀਤਾ ਸੀ। ਹਾਂ, ਫਿਰ ਜਾਣਦੇ ਜੇ ਤੇ ਮੈਂ ਵੀ ਤੁਹਾਨੂੰ ਚੰਗੀ ਤਰ੍ਹਾਂ ਜਾਣਦੀ ਜੇ, ਤੇ ਮੈਨੂੰ ਵੀ ਨਹੀਂ ਤੁਸੀਂ ਡਰਾ, ਤੁਸੀਂ ਮੈਨੂੰ ਡਰਾਉਂਦੇ ਜੇ।
ਨਹੀਂ ਸਕਦੇ।
ਸਾਰੇ ਪੁਲਿਸ ਵਾਲੇ ਇਕੱਠੇ ਕਰਕੇ ਅੰਦਰ ਮੈਨੂੰ ਬਿਠਾ ਕੇ ਤੇ ਮੈਨੂੰ ਕੱਲੀ ਨੂੰ ਤੁਸੀਂ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕਰਨ ਦੇ ਜੇ, ਨਾਲ ਮੇਰੀਆਂ ਥਾ- ਚਾਰ ਜਾਣੇ ਵੀਡੀਓ ਸ਼ੂਟ ਕਰਨ ਦੇ ਜੇ।
ਤੁਸੀਂ ਮੈਨੂੰ ਮੇਰੀ ਇੱਕ ਗੱਲ ਸੁਣੋ,
ਸਾਰੇ ਵੀਡੀਓ ਸ਼ੂਟਾਂ ਕਰਨ ਦੇ ਜੇ ਮੇਰੀਆਂ ਕੱਲੀਆਂ।
ਇੱਕ ਮਿੰਟ ਮੈਡਮ।
ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ।
ਇੱਕ ਮਿੰਟ।
ਤੁਸੀਂ ਮੈਨੂੰ ਤੁਹਾਨੂੰ ਡਰਾ ਰਹੇ ਧਮਕਾ, ਤੁਸੀਂ ਮੇਰੇ ਕੋਲ ਆਏ ਪੁੱਛਣ।
ਤੁਸੀਂ ਮੈਨੂੰ ਡਰਾ ਧਮਕਾ ਰਹੇ ਜੇ। ਪਰ ਮੈਂ ਡਰਦੀ ਨਹੀਂ ਨਾ ਪੁਲਿਸ ਤੋਂ।
ਕੋਈ ਗੱਲ ਨਹੀਂ।
ਮੈਂ ਡਰਦੀ ਨਹੀਂ, ਤੁਸੀਂ ਡਰਾ ਨਹੀਂ ਨਹੀਂ ਡਰਾ ਤਾਂ ਰਹੇ ਜੇ ਤੁਸੀਂ ਮੈਨੂੰ, ਨਾਲ ਮੈਨੂੰ ਝੂਠਾ ਪਰਚਾ ਦੇਣ ਦਾ ਤੁਸੀਂ ਮੈਨੂੰ ਧਮਕੀ ਲਾ ਰਹੇ ਜੇ ਵੀ ਮੇਰੇ ਥਾਣੇ ਦੇ ਅੰਦਰ।
ਤੁਸੀਂ ਜਾਓ ਜੀ, ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਉੱਥੇ ਬੈਠੋ, ਮੈਂ ਤੁਹਾਨੂੰ ਦੁਬਾਰਾ ਪਹਿਲਾਂ ਇਹਨਾਂ ਦਾ ਬਿਆਨ ਫਿਰ ਮੈਂ ਤੁਹਾਨੂੰ
ਇੱਕ ਮਿੰਟ। ਪਤਾ ਕੀ ਗੱਲ ਆ? ਇੱਕ ਮਿੰਟ, ਮੇਰੀ ਗੱਲ ਸੁਣੋ। ਉਹ ਪੁਲਿਸ ਅਫਸਰ ਨੇ।
ਅੱਛਾ।
ਆਪਾਂ ਤੁਸੀਂ ਵੀ ਠੀਕ ਹੈ, ਤੁਸੀਂ ਵੀ ਮਤਲਬ ਆਪਣੇ ਵਕੀਲ ਸਾਹਿਬ ਹੋ, ਪਰ ਲੇਕਿਨ ਆਪਾਂ ਬੜੇ ਚੰਗੇ ਤਰ੍ਹਾਂ ਕਾਨੂੰਨ ਦੇ ਨਾਲ
ਠੀਕ ਹੈ ਨਾ ਗੱਲ? ਏਦਾਂ ਨਹੀਂ ਹੋਣਾ। ਕਾਨੂੰਨ ਦੇ ਨਾਲ
ਤੇ ਮੈਂ ਕਾਨੂੰਨ ਮੈਂ ਤਾਂ ਉਹਨਾਂ ਨੂੰ ਹੀ ਪੁੱਛਿਆ।
ਇੱਜ਼ਤ ਲਈਏ, ਠੀਕ ਹੈ ਨਾ?
ਨਹੀਂ ਨਾ, ਤੇ ਮੈਂ ਇੱਜ਼ਤ ਪੁੱਛਣ ਦਿਆਂ।
ਬਾਕੀ ਸਾਡੀ ਰਹੀ ਉਹਨਾਂ ਦੀ ਗੱਲ ਇੱਕ ਬਾਕੀ ਰਹੀ ਉਹਨਾਂ ਦੀ ਗੱਲ, ਆਪਾਂ ਉਹਨਾਂ ਦੀ ਵੀ ਗੱਲ ਆਪਾਂ ਕਰ ਸਕਦੇ ਹਾਂ।
ਕੋਈ ਗੱਲ ਨਹੀਂ। ਸੁਣੋ ਜੀ, ਤੁਸੀਂ ਜਿਹੜਾ ਤੁਹਾਡਾ ਮਦਈ ਆ, ਜਦੋਂ ਮੈਂ ਇਹਨੂੰ ਬੁਲਾਵਾਂਗਾ, ਉਹਨੂੰ ਲੈ ਕੇ ਆ ਜਾਓ।
ਠੀਕ ਹੈ? ਆਪਾਂ ਏਦਾਂ ਨਾ ਬੋਲੀਏ।
ਇਹਨਾਂ ਨੂੰ ਪਰਵਾਨਾ ਦੱਸ ਦਿਓ ਕਦੋਂ ਕਰਨਾ। ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਨਹੀਂ, ਮੈਨੂੰ ਆਪਣਾ ਉਹਨਾਂ ਦਾ ਬਿਆਨ ਦਰਜ ਕਰ ਲੈਣ ਦਿਓ। ਤੁਸੀਂ ਜਿਹੜਾ ਮਦਈ ਆ, ਜਿਹੜਾ ਤੁਹਾਡਾ complainant ਆ, ਉਹਨੂੰ ਸੱਦ ਲਾਂਗੇ ਆਪਾਂ।
ਅੱਛਾ ਸਰ, ਜਿਹੜਾ ਕੰਪਲੇਂਟਰ ਨੇ ਜਿਹਦੇ ਨਾਲ ਕੁੱਤੇ ਚੂੜੇ ਕਿਹਾ, ਉਹਦਾ ਕੱਲ ਦਾ ਬਿਆਨ ਨੋਟ ਕੀਤਾ, ਉਹਦੇ ਵਿੱਚ ਸਰ ਕੀ ਕੀਤਾ ਆਪਾਂ ਹੁਣ ਤੱਕ?
ਜੇਕਰ ਜੇ- ਜੇਕਰ ਉਹਨਾਂ ਨੂੰ ਤੁਸੀਂ ਜਿਹੜੇ ਲਫ਼ਜ਼ ਕਹਿ ਰਹੇ ਹੋ, ਉਹ ਦੌਰਾਨੇ ਤਫਤੀਸ਼ ਉਹ ਵੀ ਕਰ ਲਾਂਗੇ।
ਹਾਂਜੀ, ਹਾਂਜੀ।
ਅਸੀਂ ਅਸੀਂ ਇਹਨੇ ਵੀ ਨਹੀਂ ਕਰ ਰਹੇ।
ਤੇ ਅੱਛਾ ਸਰ, ਤੁਹਾਡੇ ਕੋਲ ਦਰਖਾਸਤ ਪਹਿਲਾਂ ਦੀ ਆਈ ਵੀ ਮੇਰਾ ਸਮਾਨ ਬੈਂਕ ਚੋਰੀ ਕਰਕੇ ਲੈ ਕੇ ਜਾ ਰਿਹਾ ਮੇਰਾ ਸਮਾਨ। ਇਹਨਾਂ ਨੂੰ ਮਕਾਨ ਨੂੰ ਤਾਲੇ ਮਾਰਨ ਦਾ ਰਾਈਟ ਆ।
ਕਿਹਨਾਂ ਨੂੰ?
ਉਹਨਾਂ ਦਾ ਸਮਾਨ ਬੈਂਕ ਨੂੰ, ਉਹਨਾਂ ਦਾ ਸਮਾਨ ਜਿਹੜਾ ਉਹ ਲੈਣ ਦਾ ਇਹਨਾਂ ਨੂੰ ਕੋਈ ਰਾਈਟ ਨਹੀਂ।
ਇਹੋ ਤੇ ਇਹੋ ਤੇ ਗੱਲ।
ਤੇ ਜਿਹੜਾ ਸਮਾਨ ਆ, ਉਹਨਾਂ ਨੂੰ ਜਾ ਕੇ ਮਿਲਾਇਆ ਵੀ ਅੰਦਰ ਕਿਹੜਾ ਕਿਹੜਾ ਉਹਨਾਂ ਦਾ ਸਮਾਨ ਮੌਜੂਦ ਆ।
ਮੇਰੀ ਇੱਕ ਗੱਲ ਸੁਣੋ ਜੀ।
ਹਾਂਜੀ।
ਇਹੋ ਤੇ ਗੱਲ ਤਸਦੀਕ ਕਰਨੀ ਵੀ ਸਮਾਨ ਚੋਰੀ ਕਰਕੇ ਕਿੰਨੇ ਖੜਿਆ।
ਹਾਂਜੀ।
ਇਹੋ ਤੇ ਗੱਲ
ਉਹ ਤਸਦੀਕ ਤੇ ਕਰਨਾ, ਪਰ ਜਿਹੜਾ ਉਹਨਾਂ ਦਾ ਅੰਦਰ ਹਜੇ ਸਮਾਨ, ਉਹ ਤਾਂ ਤੁਸੀਂ ਤਸਦੀਕ ਕਰਨਾ ਹੀ ਆ, ਸਮਾਨ ਚੋਰੀ ਕਰਕੇ ਖੜਿਆ। ਜਿਹੜਾ ਅੰਦਰ ਉਹਨਾਂ ਦਾ ਹਜੇ ਵੀ ਸਮਾਨ ਆ ਨਾ, ਉਹ ਸਮਾਨ ਜਾ ਕੇ ਮਿਲਵਾਇਆ, ਉਹ ਦੱਸਣਗੇ ਨਾ।
ਉਹ ਬਣੀ ਇਨਵੈਂਟਰੀ ਬੈਂਕ ਨੇ ਬਣਾਈ ਹੈ।
ਲਿਆਓ ਸਰ, ਉਹ ਇਨਵੈਂਟਰੀ ਅਸੀਂ ਵੇਖਣਾ ਚਾਹੁੰਦੇ ਆ ਨਾ। ਦਿਖਾਓ।
ਦਿਖਾ ਸਾਰਾ ਕੁਝ। ਲਓ ਜੀ, ਤੁਸੀਂ ਆਪਣੀ ਠੀਕ ਹੈ, ਤੁਸੀਂ ਆਪਣਾ ਤੁਸੀਂ
ਦਿਖਾਓ ਇਨਵੈਂਟਰੀ।
ਬਾਕੀ ਬਾਹਰ ਚਲੋ।
ਬਾਹਰ ਬਾਹਰ ਚਲੋ, ਦਫ਼ਤਰ ਆਓ ਜੀ, ਬਾਹਰ ਚਲੋ ਤੁਸੀਂ ਸਾਰੇ। ਠੀਕ ਆ, ਤੁਹਾਨੂੰ ਵੀ ਸੱਦਾਂਗੇ ਜੀ। ਉਹ ਜਿਹੜਾ ਜਿਹੜੀ ਮੈਂ ਕਹਿ ਕੇ ਆਇਆ ਨਾ ਉੱਥੇ, ਠੀਕ ਹੈ ਨਾ, ਕੋਈ ਗੱਲ ਨਹੀਂ, ਤੁਹਾਨੂੰ ਵੀ ਕਹਿ ਕੇ ਆਇਆ, ਤੁਹਾਨੂੰ ਵੀ ਉੱਥੇ ਸੱਦਾਂਗੇ। ਤੁਹਾਡਾ- ਜਿਹੜਾ ਜਿਹੜਾ ਉਹ ਦੂਸਰੇ ਪਾਸੇ ਦਾ ਮਦਈ ਆ, ਉਹਨੂੰ ਵੀ ਬੁਲਾਵਾਂਗੇ, ਉਹਦਾ ਪੱਖ ਵੀ ਸੁਣਾਂਗੇ। ਪਹਿਲਾਂ ਬੈਂਕ ਸਾਡੇ ਕੋਲ ਆਈ ਆ, ਅਸੀਂ ਉਹ ਕਰਾਂਗੇ ਤੇ ਤੁਸੀਂ
ਨਹੀਂ ਸਰ, ਪਹਿਲਾਂ ਬੈਂਕ ਨਹੀਂ ਜੇ ਆਈ, ਤੁਹਾਨੂੰ ਗਲਤ ਫਹਿਮੀ ਹੁੰਦੀ ਜੇ।
ਜੀ, ਮੈਂ ਮੌਕਾ ਵੇਖ
ਪਹਿਲਾਂ ਰੰਜਨਦੀਪ ਤੁਹਾਡੇ ਕੋਲ ਆਈ ਜੇ।
ਕੋਈ ਗੱਲ ਨਹੀਂ ਜੀ, ਕੋਈ
ਬੈਂਕ ਨਹੀਂ ਜਾਏ। ਆਪਾਂ ਸ਼ਾਇਦ ਦਿਮਾਗ ਨੂੰ ਵਰਦੀ ਦੀ ਗਰਮੀ ਆਪਣੀ ਜ਼ਿਆਦਾ ਆ ਗਈ, ਆਪਾਂ ਨੂੰ ਚੇਤਾ ਭੁੱਲ ਗਿਆ।
ਕੁਛ ਨਾ ਨਾ ਵਾਧੂ ਕਮਾਉਣਾ ਵਾ।
ਨਾ ਨਾ ਸਰ, ਤੁਸੀਂ ਕਿਹਾ ਵੀ ਮੇਰੇ ਕੋਲ ਪਹਿਲਾਂ ਬੈਂਕ ਆਇਆ, ਮੈਂ ਪਹਿਲਾਂ ਨਹੀਂ ਕਿਹਾ ਤੁਹਾਨੂੰ। ਪਹਿਲਾਂ ਤੁਹਾਡੇ ਕੋਲ ਰੰਜਨਦੀਪ ਆਈ ਜੇ।
ਕੋਈ ਗੱਲ ਨਹੀਂ, ਰੰਜਨ
ਮੈਂ ਤਾਂ ਤੁਹਾਡੀ ਗਲਤੀ ਹੀ ਠੀਕ ਕਰਨ ਦੀ ਕੋਸ਼ਿਸ਼ ਕਰਨ ਦੀ ਆ।
ਪਹਿਲਾਂ ਇੱਥੇ ਤੁਸੀਂ ਗਲਤੀ ਮੇਰੀ ਨਾ ਠੀਕ ਕਰੋ।
ਆ ਨਾ ਕਰਾਂ ਠੀਕ, ਮਤਲਬ ਕਿ ਤੁਹਾਨੂੰ ਗਲਤੀ ਕਰਨ ਦੇਵਾਂ?
ਸਾਡੇ ਕੋਲ ਨਾ, ਸਾਡੇ ਕੋਲ ਜਿਹੜਾ ਮਰਜ਼ੀ ਪਹਿਲਾਂ ਆ ਜੇ, ਬਾਅਦ ਚ ਆ ਜੇ, ਅਸੀਂ ਅਨਿਆਂ
ਅਸੀਂ ਜਿਹੜਾ ਤੁਸੀਂ, ਅੱਛਾ, ਤੁਸੀਂ ਅਨਿਆਏ ਹੀ ਕਰਦੇ ਜੇ।
ਨਿਆਂ ਹੀ ਕਰਨਾ ਅਸੀਂ।
ਨਹੀਂ, ਤੁਸੀਂ ਇਹੀ ਕਿਹਾ ਮੈਂ ਅਨਿਆਏ ਕਰਦਾ ਵਾਂ।
ਤੁਸੀਂ ਐਡਾ ਤੁਸੀਂ ਆਪਣਾ ਨਾ
ਤੁਸੀਂ ਕਹਿੰਦੇ ਜੇ ਮੈਂ ਅਨਿਆਏ ਕਰਦਾ।
ਘੁਮਾ ਕੇ ਨਾ ਗੱਲਾਂ ਕਰੋ, ਠੀਕ ਹੈ?
ਬਾਹਰ ਚਲੋ ਤੁਸੀਂ ਭੈਣ ਜੀ, ਬਾਹਰ ਚਲੋ ਜੀ ਆਪਣਾ, ਬਾਹਰ ਚਲੋ, ਬਾਹਰ ਚਲੋ ਜੀ ਤੁਸੀਂ ਇੱਥੋਂ ਦਫ਼ਤਰ ਤੋਂ ਬਾਹਰ ਚਲੋ।
ਚਲੋ ਜੀ, ਆਪਣਾ ਕੰਮ ਕਰੋ।
ਮੈਂ ਤੁਹਾਡੀ ਵੀ ਪੱਖ ਸੁਣਦਾ ਪਹਿਲਾਂ।
ਅੱਛਾ, ਤੁਸੀਂ ਮੇਰਾ ਪੱਖ ਨਹੀਂ ਸੁਣਦੇ। ਚਲੋ, ਤੁਹਾਡੀ ਮਰਜ਼ੀ।
ਤੁਹਾਡੀ ਮਰਜ਼ੀ ਹੈ, ਤੁਸੀਂ ਨਾਲ
ਚਲੋ ਠੀਕ।
ਹਾਂਜੀ ਭਾਜੀ, ਕੀ ਨਾਮ ਹੈ ਆਪਣਾ ਤੇ ਕੀ ਹੋਇਆ ਸੀ ਤੁਹਾਡੇ ਨਾਲ?
ਮੇਰਾ ਨਾਮ ਅਭਿਸ਼ੇਕ ਸਿੰਘ ਹੈ। ਮੇਰਾ ਲੋਨ ਚੱਲਦਾ ਪਿਆ ਸੀ ਆਈ ਸੀ ਆਈ ਸੀ ਬੈਂਕ ਦੇ ਨਾਲ। ਉਹਨਾਂ ਨੇ ਜਦੋਂ ਮੇਰਾ ਘਰ ਸੀਲ ਕੀਤਾ ਸੀ ਨਾ, ਉਸ ਤੋਂ ਬਾਅਦ ਅਸੀਂ ਉਸ ਘਰ ਦੇ ਵਿੱਚ ਨਹੀਂ ਗਏ। ਜਦੋਂ ਕੁਛ ਮਹੀਨਿਆਂ ਬਾਅਦ ਸਾਨੂੰ ਪਤਾ ਚੱਲਿਆ ਕਿ ਉਸ ਘਰ ਦੀਆਂ ਚੋਰੀਆਂ ਹੋ ਰਹੀਆਂ, ਫਿਰ ਮੈਂ ਆਪਣੀ ਮਿਸਿਸ ਨੂੰ ਨਾਲ ਲੈ ਕੇ ਗਿਆ। ਚੌਂਕੀਦਾਰ ਅੰਦਰ ਲੇਟਿਆ ਹੋਇਆ ਸੀ। ਮੈਂ ਉਹਨਾਂ ਕੁਛ ਸਵਾਲ ਕੀਤੇ ਅਤੇ ਮੇਰੇ ਨਾਲ ਬਹੁਤ ਗਲਤ ਬਿਹੇਵ ਨਾਲ ਬੋਲਿਆ। ਫਿਰ ਮੈਂ ਵਾਪਸ ਆ ਗਿਆ। ਪਰ ਉਸ ਘਰ ਦੀਆਂ ਚੀਜ਼ਾਂ ਸਾਨੂੰ ਪਤਾ ਚੱਲਦਾ ਜਾ ਰਿਹਾ ਸੀ ਕਿ ਹੌਲੀ ਹੌਲੀ ਚੁੱਕੀਆਂ ਜਾ ਰਹੀਆਂ ਵਾ। ਸਿਕਿਉਰਿਟੀ ਗਾਰਡ ਨੇ ਖੁਦ ਆਖਿਆ ਕਿ ਜਿਹੜਾ ਮੈਨੇਜਰ ਹਰਜੀਤ ਸਿੰਘ ਆ, ਉਹ ਇੱਥੇ ਮਹੀਨੇ 'ਚ ਤਿੰਨ ਤਿੰਨ ਚਾਰ ਚਾਰ ਵਾਰੀ ਆਉਂਦਾ ਹੈ ਔਰ ਚੀਜ਼ਾਂ ਕੱਢ ਕੇ ਖੜਦਾ ਹੈ। ਆਂਦਾ ਕਿ ਤੁਸੀਂ ਕੀ ਕਰ ਰਹੇ? ਆਂਦਾ ਤੁਸੀਂ ਚੁੱਪ ਰਹੋ, ਤੁਸੀਂ ਆਪਣਾ ਚੌਂਕੀਦਾਰਾ ਕਰੋ। ਉਸ ਵਾਸਤੇ ਮੈਂ ਦਰਖਾਸਤ ਦਿੱਤੀ ਸੀ ਸੀ ਪੀ ਸਾਹਿਬ ਨੂੰ ਵੀਹ ਜੁਲਾਈ ਦੀ, ਪਰ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਮੈਂ ਥੱਕ ਹਾਰ ਕੇ ਬੈਠ ਗਿਆ ਵਾਂ, ਮੇਰੀ ਕੋਈ ਸੁਣਵਾਈ ਕਰੋ। ਜਿਸ ਵੇਲੇ ਫਿਰ ਮੈਂ ਦਰਖਾਸਤ ਸੀ ਪੀ ਸਾਹਿਬ ਨੂੰ ਦੂਸਰੀ ਦਿੱਤੀ ਆ ਜਾ ਕੇ, ਐਸ ਆਈ ਗੁਰਜੀਤ ਸਿੰਘ ਜੀ ਨੂੰ, ਥਾਣਾ ਇੰਚਾਰਜ ਕੋਟ ਖਾਲਸਾ, ਉਹਨਾਂ ਨੇ ਮੇਰੇ ਬਿਆਨ ਨਹੀਂ ਲਿੱਤੇ, ਕੋਈ ਗੱਲ ਨਹੀਂ ਪੁੱਛੀ। ਮੈਂ ਇਸ ਤਰ੍ਹਾਂ ਹੀ ਰੁਲਦਾ ਪਿਆ ਵਾਂ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਜੇ। ਮੇਰੇ ਉੱਤੇ ਤਰਸ ਕੀਤਾ ਜਾਵੇ। ਮਾਨ ਸਾਹਿਬ ਸਰਕਾਰ ਨੂੰ ਮੈਂ ਬੇਨਤੀ ਕਰਦਾ ਵਾਂ, ਕਿ ਮੈਂ ਕੁਛ ਨਹੀਂ ਕਰ ਸਕਦਾ। ਜੇ ਮੇਰੇ ਮੈਡਮ ਐਡਵੋਕੇਟ ਸਿਮਰਨ ਜੀ ਗਏ ਨੇ ਅਤੇ ਕੱਲ੍ਹ ਉਹਨਾਂ ਨੂੰ ਕੈਬਨ ਦੇ ਵਿੱਚ ਬੰਦ ਕਰਕੇ ਅਸੀਂ ਬਾਹਰੋਂ ਦਰਵਾਜ਼ਾ ਵੀ ਖੜਕਾਉਂਦੇ ਰਹੇ ਹਾਂ। ਮੇਰਾ ਸਾਰਾ ਪਰਿਵਾਰ ਨਾਲ ਸੀ, ਪਰ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਔਰ ਆਂਦੇ ਰਹੇ, ਚੱਲ ਓਏ, ਚੁੱਪ ਕਰਕੇ ਬਾਹਰ ਖਲੋਤਾ ਰਹਿ, ਉਹਨੂੰ ਤੇ ਅੰਦਰ ਡੱਕਿਆ, ਕਿਤੇ ਤੈਨੂੰ ਜੇਲ੍ਹ 'ਚ ਨਾ ਡੱਕ ਦਈਏ। ਮੈਂ ਡਰ ਗਿਆ, ਮੈਂ ਬਾਹਰ ਵੇਖਦਾ ਰਿਹਾ। ਮੇਰੀ ਮੈਡਮ ਦਾ ਬੜਾ ਸ਼ੋਰ ਪੈ ਰਿਹਾ ਅੰਦਰੋਂ। ਉਹ ਲੜਦੇ ਰਹੇ ਆ ਕਿ ਤੁਸੀਂ ਅਭਿਸ਼ੇਕ ਨਾਲ ਨਾ ਨਜਾਇਜ਼ ਕਰੋ। ਉਹਨੂੰ ਉੱਥੇ ਬੋਲ ਰਹੇ ਆ, ਤੇਰੇ ਵਰਗੇ ਇੱਥੇ ਕਈ ਆਏ ਆ ਅਤੇ ਕਈ ਅਸੀਂ ਤੁੰਨੇ ਆ, ਤੂੰ ਵੀ ਅਭਿਸ਼ੇਕ ਭੱਜ ਜਾ। ਫਿਰ ਮੈਂ ਕੀ ਕਰ ਸਕਦਾ ਸੀ? ਪਰ ਮੇਰੀ ਮੈਡਮ ਅੰਦਰ ਡਟੇ ਰਹੇ ਨੇ। ਇਹ ਤੁਹਾਨੂੰ ਹੁਣ ਸਾਰਾ ਬਿਆਨ ਦੱਸਣਗੇ, ਕਿਉਂਕਿ ਮੈਮ ਅੰਦਰ ਸੀ। ਇਹ ਬੋਲਦੇ ਰਹੇ ਨੇ ਐਸ ਐਚ ਓ ਜਸਬੀਰ ਸਿੰਘ ਨੂੰ। ਜਸਬੀਰ ਸਿੰਘ ਬੜੀ ਉੱਚੀ ਆਵਾਜ਼ਾਈ ਬੋਲਦਾ ਪਿਆ ਸੀ ਕਿ ਤੂੰ ਇੱਥੇ ਵਕਾਲਤ ਨਾ ਸਿਖਾ ਸਾਨੂੰ, ਤੇਰੇ ਵਰਗੀਆਂ ਵਕਾਲਤਾਂ ਕਈ ਵੇਖੀਆਂ ਮੈਂ। ਮੇਰੇ ਨਾਲ ਇਨਸਾਫ ਕੀਤਾ ਜਾਵੇ, ਮਾਨ ਸਾਹਿਬ ਨੂੰ ਕੀ ਬੇਨਤੀ। ਪਹਿਲੇ ਮੈਮ ਨੂੰ ਅੰਦਰ ਉਹਨਾਂ ਨੇ ਹਰਾਸਮੈਂਟ ਕਰਕੇ, ਜ਼ੋਰ ਜ਼ਬਰਦਸਤ ਕਰਕੇ ਉਹਨਾਂ ਕੋ ਪੁੱਠੇ ਸਿੱਧੇ ਸਵਾਲ ਪੁੱਛ ਰਹੇ ਸੀ ਨਾ, ਫਿਰ ਮੈਂ ਭੱਜ ਕੇ ਅੰਦਰ ਗਿਆ। ਮੈਂ ਜਸਬੀਰ ਸਰ ਜੀ ਨੂੰ ਆਖਿਆ, ਸਰ ਜੀ, ਅਜੇ ਤਾਂ ਤੁਸੀਂ ਇਹ ਦਰਖਾਸਤ ਨਹੀਂ ਵੇਖੀ ਕਿ ਜਿਹੜੀ ਮੇਰੀ ਵਾਈਫ ਨੂੰ ਇਹਨਾਂ ਨੇ ਗਲਤ ਸ਼ਬਦ ਬੋਲੇ ਆ, ਸਾਡੀ ਜਾਤੀ ਸੂਚੀ ਨੋਲੀ ਗਈ ਆ, ਸਾਨੂੰ ਕੁੱਤਿਆਂ ਚੂੜਿਆਂ ਹਰਜੀਤ ਸਿੰਘ ਨੇ ਆਖਿਆ ਵਾ, ਉਹਦੇ ਨਾਲ ਉਹਦਾ ਇੱਕ ਹੋਰ ਬੈਂਕ ਕਰਮਚਾਰੀ ਗੁਰਭੇਜ ਸਿੰਘ ਸੀ। ਜੇ ਸਾਡੀ ਉਹ ਦਰਖਾਸਤ ਵੀ ਨਹੀਂ ਇਹਨਾਂ ਨੇ ਸੁਣੀ। ਮੈਂ ਇੱਕ ਬੇਨਤੀ ਕਰਾਂਗਾ ਆਪਣੇ ਸਮਾਜ ਵਾਲਮੀਕੀ ਭਾਈਚਾਰੇ ਨੂੰ, ਜੇ ਮੇਰੀ ਸੁਣਵਾਈ ਨਾ ਨਾ ਹੋਈ ਤੇ ਮੈਂ ਕੁਝ ਸਮੇਂ ਬਾਅਦੋਂ ਜਾ ਕੇ ਭੰਡਾਰੀ ਪੁਲ 'ਤੇ ਆਪਣਾ ਪਰਿਵਾਰ ਲੈ ਕੇ ਚੱਕਾ ਜਾਮ ਕਰਾਂਗਾ। ਜੇ ਮੇਰੀ ਸੁਣਵਾਈ ਨਾ ਹੋਈ, ਮੈਂ ਆਪਣੇ ਦਲ ਨੂੰ ਲੈ ਕੇ, ਵਾਲਮੀਕੀ ਤੀਰਥ ਦਲ ਨੂੰ ਲੈ ਲੈ ਕੇ ਚੱਲਾਂਗਾ। ਮੇਰੀ ਇਹ ਨਹੀਂ ਕੰਡੀਸ਼ਨ ਨਹੀਂ ਬੋਲਣ ਦੀ, ਬਾਕੀ ਇਹ ਗੱਲ ਸਾਰੇ ਮੇਰੇ ਮੈਡਮ ਦੱਸਣਗੇ ਤੁਹਾਨੂੰ।
ਮੈਂ ਐਡਵੋਕੇਟ ਸਿਮਰਜੀਤ ਕੌਰ, ਮੈਂ ਜ਼ਿਲ੍ਹਾ ਕਚਹਿਰੀ ਅੰਮ੍ਰਿਤਸਰ 'ਚ ਬਤੌਰ ਵਕੀਲ ਪ੍ਰੈਕਟਿਸ ਕਰਦੀ ਹਾਂ ਤੇ ਮੇਰੇ ਕੋਲ ਰੰਜਨਦੀਪ ਦਾ ਕੇਸ ਆਇਆ ਸੀ। ਇਹ ਮੇਰੇ ਕੋਲ ਕੇਸ ਲੈ ਕੇ ਆਈ ਵੀ ਇਸ ਤਰ੍ਹਾਂ ਆਈ ਸੀ ਆਈ ਸੀ ਬੈਂਕ ਵਾਲਿਆਂ ਨੇ ਨ- ਗੈਰ ਕਾਨੂੰਨੀ ਤਰੀਕੇ ਦੇ ਨਾਲ ਮੇਰੇ ਮਕਾਨ ਦੇ ਉੱਪਰ ਕਬਜ਼ਾ ਕੀਤਾ ਤੇ ਕਬਜ਼ਾ ਕਰਨ ਤੋਂ ਬਾਅਦ ਉਹਦੇ ਜਿਹੜਾ ਮੈਨੇਜਰ ਆ ਤੇ ਹੋਰ ਜਿਹੜੇ ਬੈਂਕ ਦੇ ਮੁਲਾਜ਼ਮ ਆ, ਉਹ ਗੈਰ ਕਾਨੂੰਨੀ ਤਰੀਕੇ ਨਾਲ ਮੇਰੇ ਮਕਾਨ ਦੇ ਵਿੱਚੋਂ ਮੇਰਾ ਸਮਾਨ ਚੋਰੀ ਕਰਕੇ ਲੈ ਜਾ ਰਹੇ ਆ। ਮੈਂ ਉਹਦੇ ਰਿਗਾਰਡਿੰਗ ਹੀ ਨਾ ਆਈ ਸੀ ਆਈ ਸੀ ਬੈਂਕ ਦੇ ਅਧਿਕਾਰੀਆਂ ਗੁਰਭੇਜ ਸਿੰਘ ਤੇ ਹਰਜੀਤ ਸਿੰਘ ਤੇ ਹੋਰ ਜਿਹੜੇ ਸੀ, ਉਹਨਾਂ ਨੂੰ ਮਿਲਣ ਵਾਸਤੇ ਗਈ ਇਹਨਾਂ ਦੇ ਮਕਾਨ ਦੇ ਬਾਹਰ। ਉੱਥੇ ਹਰਜੀਤ ਸਿੰਘ ਤੇ ਗੁਰਭੇਜ ਸਿੰਘ ਉਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ, ਮੈਨੂੰ ਮੋਢਿਆਂ ਤੋਂ ਬੈਡ ਟੱਚ ਕਰਕੇ ਨਾ ਧਕੇਲਿਆ ਹਰਜੀਤ ਸਿੰਘ ਨੇ। ਮੈਂ ਹਰਜੀਤ ਸਿੰਘ ਨੂੰ ਕਿਹਾ, "What is this?" ਮੈਂ ਉਸ ਚੀਜ਼ ਦਾ ਵਿਰੋਧ ਕੀਤਾ ਤੇ ਮੈਨੂੰ ਅੱਗਿਓਂ ਕਹਿੰਦਾ ਕਹਿੰਦਾ ਢੱਕੀ ਰਹਿ, ਢੱਕੀ ਰਹਿ।
ਚੁੱਪ ਕਰਕੇ ਜਿੱਧਰੋਂ ਆਈ ਆਂ ਉਧਰੋਂ ਦੀ ਨਿਕਲ ਜਾ, ਇਹ ਵਕਾਲਤ ਮੇਰੇ ਤੇ ਝਾੜਨ ਦੀ ਕੋਸ਼ਿਸ਼ ਨਾ ਕਰ, ਨਹੀਂ ਤੇ ਤੇਰਾ ਉਹੀ ਹਾਲ ਕਰਾਂਗੇ ਜੋ ਸੀਏ ਸਟਾਫ ਵਾਲਿਆਂ ਨੇ ਕੀਤਾ ਸੀਗਾ। ਤੇ ਜੇ ਤੈਨੂੰ ਹੋਰ ਸਵਾਦ ਚਾਹੀਦਾ ਤੇ ਥਾਣੇ ਆ ਜਾ, ਅਸੀਂ ਪੁਲਿਸ ਵਾਲਿਆਂ ਨੂੰ ਬੜੇ ਪੈਸੇ ਦਿੱਤੇ, ਤੈਨੂੰ ਚੰਗੀ ਤਰ੍ਹਾਂ ਸਵਾਦ ਦੇਣਗੇ। ਮੈਂ ਤੁਹਾਨੂੰ ਸ਼ਰਮ ਨਹੀਂ ਹੁੰਦੀ ਇਹ ਗੱਲ ਕਹਿਣ ਲੱਗਿਆ? ਤੇ ਕਹਿੰਦਾ ਢੱਕੀ ਰਹਿ, ਸਾਰੀ ਪੁਲਿਸ ਸਾਡੇ ਨਾਲ ਮਿਲੀ ਆ, ਤੇਰੇ ਵਰਗੀਆਂ ਕਈ ਵੇਖੀਆਂ ਤੇ ਕਈ ਗਈਆਂ। ਉਸ ਤੋਂ ਬਾਅਦ ਮੈਂ ਥਾਣੇ ਚਲੇ ਗਈ, ਉੱਥੇ ਚੌਂਕੀ ਕੋਟ ਖਾਲਸਾ, ਉੱਥੇ S H O Jasbir Singh, sub inspector Davinder Kumar, ਚੌਂਕੀ ਇੰਚਾਰਜ ਗੁਰਜੀਤ ਸਿੰਘ, ਰੀਡਰ ਤੇ ਮੁੰਸ਼ੀ ਲਾਭ ਸਿੰਘ ਪਹਿਲਾਂ ਤੋਂ ਹੀ ਮੌਜੂਦ ਸੀ ਦਫ਼ਤਰ ਦੇ ਅੰਦਰ। ਮੈਂ ਦਫ਼ਤਰ ਦੇ ਅੰਦਰ ਮੈਨੂੰ ਬੁਲਾ ਲਿਆ ਗਿਆ, ਮੈਂ ਚਲੀ ਗਈ। ਮਗਰ ਇਹ ਜਿੰਨੇ ਬੈਂਕ ਵਾਲੇ ਦੋਸ਼ੀ ਸੀ ਉਹਨਾਂ ਸਾਰਿਆਂ ਨੂੰ ਬੁਲਾ ਲਿਆ, ਮੇਰੇ ਨਾਲ ਹੋਰ ਕਿਸੇ ਬੰਦੇ ਨੂੰ ਅੰਦਰ ਨਹੀਂ ਆਉਣ ਦਿੱਤਾ ਤੇ ਦਰਵਾਜ਼ੇ ਨੂੰ ਅੰਦਰੋਂ ਲੌਕ ਕਰ ਲਿਆ ਗਿਆ ਤਾਂ ਜੋ ਮੇਰੇ ਨਾਲ ਕੋਈ ਬੰਦਾ ਅੰਦਰ ਨਾ ਆ ਸਕੇ। ਜਿਹੜੇ ਮੇਰੇ ਨਾਲ ਗਏ ਸੀ ਉਹ ਸਾਰੇ ਬਾਹਰ ਖਲੋਤੇ ਦਰਵਾਜ਼ਾ ਖੜਕਾਉਂਦੇ ਰਹੇ, ਉਹਨਾਂ ਨੇ ਅੰਦਰੋਂ ਦਰਵਾਜ਼ਾ ਖੋਲ੍ਹਿਆ। ਮੈਂ ਸਰ ਆਹ ਕੀ ਕਰਦੇ ਪਏ ਜੇ? ਤੁਹਾਡੇ ਮਗਰ ਬਾਬਾ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਲੱਗੀ ਆ, ਉਹ ਸਾਡੇ ਕਾਨੂੰਨ ਦੇ, ਸਾਡੇ ਕਨਸਟੀਟਿਊਸ਼ਨ ਦੇ ਪਿਤਾਮਾ ਹੈ, ਆਪਾਂ ਉਹਨਾਂ ਦੀ ਇੱਜ਼ਤ ਰੱਖੀਏ, ਕਾਨੂੰਨ ਦੀ ਇੱਜ਼ਤ ਰੱਖੀਏ। ਤੁਸੀਂ ਇਹ ਕੀ ਕਰਨ ਦੇ, ਵਕੀਲ ਨੂੰ ਅੰਦਰ ਬੰਦ ਕਰਕੇ ਦਰਵਾਜ਼ਾ ਬੰਦ ਕਰ ਲਿਆ। ਅੱਗੋਂ ਮੈਨੂੰ ਕਹਿੰਦੇ ਉਹ ਮਰ ਗਿਆ ਵੱਡਾ ਕਾਨੂੰਨ ਪੜ੍ਹਾਉਣ ਵਾਲਾ, ਤੂੰ ਆਪਣੀ ਗੱਲ ਕਰ। ਇੰਨੀ ਘਿਨਾਉਣੀ ਟਿੱਪਣੀ ਕੀਤੀ ਇਹਨੇ ਸਾਡੇ ਬਾਬਾ ਸਾਹਿਬ ਬਾਰੇ, ਉਹਨੂੰ ਸ਼ਰਮ ਨਹੀਂ ਆਈ? ਇੱਕ ਇੰਸਪੈਕਟਰ ਰੈਂਕ ਤੇ ਬੈਠ ਕੇ ਇਹੋ ਜਿਹੀ ਬਕਵਾਸ ਕੀਤੀ। ਮੈਂ ਉਸ ਚੀਜ਼ ਦਾ ਵਿਰੋਧ ਕੀਤਾ, ਮੈਂ ਤੂੰ ਇਹ ਕੀ ਬੋਲਣ ਦਿਆਂ ਬਾਬਾ ਸਾਹਿਬ ਬਾਰੇ? ਤੇ ਅੱਗਿਓਂ ਕਹਿੰਦਾ ਆਪਣੇ ਸਾਰੇ ਪੁਲਿਸ ਵਾਲਿਆਂ ਨੂੰ ਆਪਣੇ ਕੈਮਰੇ ਔਨ ਕਰ ਲਓ ਸਾਰੇ ਜਾਣੇ, ਇਹਦੀ ਵੀਡੀਓ ਸ਼ੂਟ ਕਰਨੀ ਆ, ਹੁਣ ਆਪਾਂ ਇਹਨਾਂ ਨੂੰ ਬੰਦ ਕਰਨਾ ਅੰਦਰ। ਉਹਨੇ ਆਪਣੇ ਕੈਮਰੇ ਔਨ ਕੀਤੇ, ਮੈਂ ਵੀ ਆਪਣਾ ਮੋਬਾਈਲ the video on ਕਰ ਲਈ। ਕਹਿੰਦਾ ਤੂੰ ਨਹੀਂ ਕਰ ਸਕਦੀ। ਮੈਂ ਜੇ ਤੁਸੀਂ ਸਾਰੇ ਔਨ ਕਰ ਸਕਦੇ ਜੇ ਤੇ ਮੈਂ ਵੀ ਔਨ ਕਰ ਸਕਦੀ ਹਾਂ, ਠੀਕ ਆ। ਉਹ ਵੀਡੀਓ ਤੁਸੀਂ ਵੇਖਿਓ, ਉਹ ਵੀਡੀਓ ਮੈਂ ਤੁਹਾਨੂੰ ਦਿਖਾਨੀ ਆ। ਵੈਸੇ ਤੇ ਆਲਰੇਡੀ ਉਹ ਵੀਡੀਓ ਕਾਫੀ ਚੱਲ ਰਹੀ ਆ ਪੁਲਿਸ ਵਾਲਿਆਂ ਦੀ, ਮੈਂ ਫਿਰ ਵੀ ਉਹ ਤੁਹਾਨੂੰ ਵੀਡੀਓ ਭੇਜ ਵੀ ਦੇਵਾਂਗੀ ਤੇ ਤੁਹਾਨੂੰ ਵੀਡੀਓ ਦਿਖਾ ਵੀ ਦੇਣੀ ਆ ਵੀ ਉਹ ਵੀਡੀਓ ਦੇ ਵਿੱਚ ਸਾਫ਼ ਪਤਾ ਲੱਗਣ ਦਿਆ ਹੈ ਵੀ ਕਿਸ ਤਰੀਕੇ ਦੇ ਨਾਲ ਐਸ ਐਚ ਓ ਜਸਬੀਰ ਸਿੰਘ ਉਹ ਬੈਂਕ ਵਾਲਿਆਂ ਦੇ ਨਾਲ ਰਲਿਆ ਤੇ ਬੈਂਕ ਕੋ ਖਾਧੀ ਹੋਈ ਜਿਹੜੀ ਰਿਸ਼ਵਤ ਹੈ ਉਹ ਕਿਵੇਂ ਪਹੁੰਚਾ ਰਿਹਾ। ਇਹ ਵੀਡੀਓ ਤੁਹਾਨੂੰ ਮੈਂ ਪਰਸਨਲੀ ਸਾਰਿਆਂ ਨੂੰ ਸੈਂਡ ਵੀ ਕਰ ਦੇਵਾਂਗੀ। ਇਹਦੇ ਤੋਂ ਸਾਫ਼ ਪਤਾ ਲੱਗਣ ਦਿਆ ਵੀ ਇਹ ਕਿਵੇਂ ਪੈਸੇ ਖਾ ਕੇ ਤੇ ਬੈਂਕ ਵਾਲਿਆਂ ਦੀ ਭਾਸ਼ਾ ਬੋਲਣ ਦਿਆ। ਇਹ ਤੁਸੀਂ ਦੇਖ ਲੈਣਾ ਵੀਡੀਓ ਦੇ ਵਿੱਚ। ਤੇ ਉਹ ਸਾਰੇ ਕਾਨੂੰਨ ਉਹਨਾਂ ਨੇ ਛਿੱਕੇ ਤੇ ਰੱਖਤੇ। ਉਹਨਾਂ ਨੇ ਇਹ ਵੀ ਸ਼ਰਮ ਨਹੀਂ ਕੀਤੀ, ਇੱਕ ਵਕੀਲ, ਇੱਕ ਲੜਕੀ, ਉਹਨੂੰ ਕੱਲੀ ਅੰਦਰ ਰੱਖ ਕੇ ਤੇ ਧਮਕੀ ਲਾਉਂਦੇ ਆ ਵੀ ਤੇਰੇ ਉੱਪਰ ਅਸੀਂ ਝੂਠੇ ਪਰਚੇ ਦਰਜ ਕਰਾਂਗੇ। ਇਹ ਮੈਂ ਕੋਈ ਆਪਣੇ ਵੱਲੋਂ ਨਹੀਂ ਗੱਲ ਕਹਿ ਰਹੀ, ਇਹ ਸਾਰਾ ਕੁਝ ਵੀਡੀਓ 'ਚ ਰਿਕਾਰਡ ਆ। ਇਹ ਤੁਸੀਂ ਸਾਰਾ ਕੁਝ ਵੀਡੀਓ ਦੇਖ ਕੇ ਆਪ ਵੀ ਵਾਚ ਕਰ ਸਕਦੇ ਜੇ। ਮੇਰੀ ਦਰਖਾਸਤ ਆ ਕਮਿਸ਼ਨਰ ਸਾਹਿਬ ਅੱਗੇ, ਭਗਵੰਤ ਮਾਨ ਜੀ ਅੱਗੇ ਵੀ ਦੇਖੋ ਤੁਹਾਡੇ ਹੁੰਦਿਆਂ ਤੁਹਾਡੀ ਪੁਲਿਸ ਇੰਨੀ ਕੁ ਜ਼ਿਆਦਾ ਵੱਧ ਗਈ ਆ ਵੀ ਇੱਕ ਵਕੀਲ ਦੇ ਨਾਲ ਇਸ ਹੱਦ ਤੱਕ ਪਹੁੰਚ ਗਿਆ ਵੀ ਰਿਸ਼ਵਤ ਖਾ ਕੇ ਤੇ ਵਕੀਲ ਨੂੰ ਹੀ ਦਫ਼ਤਰ ਦੇ ਅੰਦਰ ਲੌਕ ਕਰ ਲੈਂਦੇ ਆ ਤੇ ਉਹਨੂੰ ਮਾੜਾ ਚੰਗਾ ਤੇ ਵੱਧ ਘੱਟ ਬੋਲਿਆ ਜਾਂਦਾ ਹੈ, ਉਹਦੇ ਨਾਲ ਉਹਦੀ ਵਕਾਲਤ ਨੂੰ ਅਪਮਾਨਿਤ ਕੀਤਾ ਜਾਂਦਾ ਹੈ। ਬਜਾਏ ਇਸ ਦੇ ਵੀ ਅਸੀਂ ਕਾਨੂੰਨ ਦਾ ਡਰ ਮੰਨੀਏ, ਜਿਹੜੇ ਕਾਨੂੰਨ ਦੇ ਪਿਤਾਮਾ ਵਾ ਉਹਨਾਂ ਨੂੰ ਅਪਮਾਨਿਤ ਕੀਤਾ ਜਾਂਦਾ ਵਾ। ਇੰਨਾ ਉਹਨਾਂ ਦਾ ਦਿਲ ਵੱਧ ਗਿਆ ਵੀ ਸਾਡੇ ਭੀਮ ਰਾਓ ਅੰਬੇਦਕਰ ਜੀ ਨੂੰ ਇੰਨਾ ਵੱਧ ਘੱਟ ਬੋਲਣ ਦਿਆ, ਸ਼ਰਮ ਆਉਣੀ ਚਾਹੀਦੀ ਆ। ਤੇ ਮੈਨੂੰ ਹੀ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕਰਨ ਦਿਆ, ਤੇ ਜਦੋਂ ਉਹਦੀ ਕੋਈ ਗੱਲ ਜਾਂ ਕੋਈ ਪੇਸ਼ ਨਹੀਂ ਚੱਲੀ, ਉਹਦਾ ਝੂਠ ਦਾ ਉਹਦਾ ਕੋਈ ਕੋਈ ਜਵਾਬ ਨਹੀਂ ਸੀ ਹੈਗਾ, ਤੇ ਅੱਗੋਂ ਮੈਨੂੰ ਕਹਿੰਦਾ ਦਫ਼ਤਰ ਦੇ ਵਿੱਚੋਂ ਦਫਾ ਹੋ ਜਾਓ।
ਤੁਹਾਡੇ ਨਾਲ ਉਧਰ ਕਿਸੇ ਨੇ ਕੋਈ ਬਦਤਮੀਜ਼ੀ ਕੀਤੀ, ਕੋਈ ਬੈਡ ਟੱਚ ਕਰਨ ਦੀ ਕੋਸ਼ਿਸ਼ ਕੀਤੀ ਤੁਹਾਨੂੰ?
ਹਾਂਜੀ, ਮੈਨੂੰ ਹਰਜੀਤ ਸਿੰਘ ਨੇ ਤੇ ਗੁਰਭੇਜ ਸਿੰਘ ਨੇ ਦੋਨਾਂ ਨੇ ਬੈਡ ਟੱਚ ਕਰਨ ਦੀ ਕੋਸ਼ਿਸ਼ ਕੀਤੀ ਹੈ।
ਕਿਸ ਤਰ੍ਹਾਂ, ਕਿਹੜੀ ਨੀਅਤ ਦੇ ਨਾਲ ਉਹਨਾਂ ਨੇ ਤੁਹਾਨੂੰ?
ਗੰਦੀ ਨੀਅਤ ਦੇ ਨਾਲ ਮੈਨੂੰ ਮੋਢਿਆਂ ਤੋਂ ਟੱਚ ਕੀਤਾ ਉਹਨਾਂ ਨੇ। ਮੈਂ ਉਸ ਚੀਜ਼ ਦੀ ਵਿਰੋਧਤਾ ਜਤਾਈ ਤਾਂ ਅੱਗੋਂ ਮੈਨੂੰ ਗੰਦੀਆਂ ਬੋਲ ਗੱਲਾਂ ਬੋਲਣ ਲੱਗ ਪਏ ਤੇ ਅੱਗੋਂ ਕਹਿੰਦੇ ਜੋ ਤੇਰਾ ਸੀਏ ਸਟਾਫ ਵਾਲਿਆਂ ਨੇ ਹਾਲ ਕੀਤਾ ਸੀ ਉਹ ਤੈਨੂੰ ਚੇਤਾ ਭੁੱਲ ਗਿਆ ਹੈ।
ਹੁਣ ਤੁਸੀਂ
ਕੀ ਮੰਗ ਕਰਦੇ ਜੇ?
ਮੇਰੀ ਮੰਗ ਇਹੀ ਆ ਵੀ ਜਿੰਨੇ ਦੋਸ਼ੀ ਪੁਲਿਸ ਵਾਲੇ ਨੇ, ਜਿੰਨੇ ਦੋਸ਼ੀ ਬੈਂਕ ਦੇ ਅਧਿਕਾਰੀ ਆ, ਇਹਨਾਂ ਸਾਰਿਆਂ ਦੇ ਖਿਲਾਫ ਸਾਡੇ ਬਾਬਾ ਰਾਓ ਅੰਬੇਦਕਰ ਜੀ ਦੇ ਜਿਹੜੀ ਗਲਤ ਟਿੱਪਣੀ ਕਰਨ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਵੇ। ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਰਨ ਦਾ, ਰਿਸ਼ਵਤ ਲੈਣ ਦਾ ਤੇ ਭ੍ਰਿਸ਼ਟਾਚਾਰ ਫੈਲਾਉਣ ਦਾ ਤੇ ਮੈਨੂੰ ਬੈਡ ਟੱਚ ਕਰਨ ਦੇ ਖਿਲਾਫ। ਇੱਕ ਪਾਸੇ ਤਾਂ ਅਸੀਂ ਕਹਿ ਰਹੇ ਹਾਂ ਔਰਤ ਨੂੰ ਬਚਾਓ, ਔਰਤ ਨੂੰ ਪੜ੍ਹਾਓ, ਤੇ ਇਸ ਲਈ ਔਰਤ ਨੂੰ ਬਚਾਓ ਤੇ ਔਰਤ ਨੂੰ ਪੜ੍ਹਾਓ ਤਾਂ ਜੋ ਇਹ ਪੁਲਿਸ ਵਾਲੇ ਤੇ ਬੈਂਕ ਵਾਲੇ ਔਰਤਾਂ ਨੂੰ ਗਲਤ ਟੱਚ ਕਰਨ, ਉਹਨਾਂ ਨੂੰ ਵਰਤ ਸਕਣ ਤੇ ਉਹਨਾਂ ਦੇ ਜਿਸਮ ਨੂੰ ਇੱਕ ਖੇਡਣ ਦਾ ਸਮਾਨ ਸਮਝਣ। ਸ਼ਰਮ ਹੋਣੀ ਚਾਹੀਦੀ ਹੈ ਇੱਕ ਹਜ ਘਿਨਾਉਣੀ ਸੋਚ ਰੱਖਣ ਤੇ ਸਾਨੂੰ। ਜੇ ਮੈਨੂੰ ਫਿਰ ਵੀ ਇਨਸਾਫ ਨਾ ਮਿਲਿਆ ਤੇ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਰੰਜਨਦੀਪ, ਅਭਿਸ਼ੇਕ ਭਾਜੀ ਹੋਣਾ ਦੇ ਪਰਿਵਾਰ ਨੂੰ ਤੇ ਸਾਰੇ ਵਾਲਮੀਕੀ ਸਮਾਜ ਨੂੰ ਲੈ ਕੇ ਭੰਡਾਰੀ ਪੁਲ ਦੇ ਉੱਪਰ ਧਰਨਾ ਲਾਵਾਂਗੇ ਤੇ ਚੱਕਾ ਜਾਮ ਕਰਾਂਗੇ ਤਾਂ ਜੋ ਸਾਡੀ ਕਿਤੇ ਤੇ ਸੁਣਵਾਈ ਹੋ ਸਕੇ।
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਮੈਂ ਲਵਪ੍ਰੀਤ ਸਿੰਘ, ਪੰਜਾਬ ਯੂਥ ਪ੍ਰਧਾਨ, ਧੂਨਾ ਸਾਹਿਬ ਟਰਸਟ, ਭਗਵਾਨ ਵਾਲਮੀਕੀ ਆਸ਼ਰਮ ਤੋਂ ਸੇਵਾਦਾਰ ਹਾਂ ਜੀ। ਜਿਹੜਾ ਇੱਕ ਆ ਪਰਿਵਾਰ ਨਾਲ ਜਿਹੜਾ ਧੱਕਾ ਹੋਇਆ ਵਾ ਤੇ ਉਹਨਾਂ ਦੇ ਪਰਿਵਾਰ ਦੇ ਧੱਕੇ ਦੇ ਸ- ਅ, ਜਿਹੜੀ ਕੰਪਲੇਂਟ ਚੱਲਦੀ ਪਈ ਸੀ ਥਾਣਾ ਕੋ ਆਪਣਾ ਚੌਂਕੀ ਕੋਟ ਖਾਲਸਾ ਵਿੱਚ, ਉਹਦੇ ਸੰਬੰਧ ਵਿੱਚ ਵਕੀਲ ਸਾਹਿਬ ਵੀ ਇਹਨਾਂ ਦੇ ਪੱਖ 'ਚ ਮਤਲਬ ਗਏ ਸੀ ਇਹਨਾਂ ਦੀ ਸਪੋਰਟ 'ਤੇ, ਤੇ ਵਕੀਲ ਸਾਹਿਬ ਨਾਲ ਵੀ ਵਾਧ ਘਾਟ ਜਿਹੜਾ ਥਾਣੇ ਦੇ ਅਧਿਕਾਰੀਆਂ ਵੱਲੋਂ ਬੋਲਿਆ ਗਿਆ ਵਾ ਤੇ ਪਰਿਵਾਰ ਨਾਲ ਵੀ ਬੜਾ ਧੱਕਾ ਕੀਤਾ ਗਿਆ ਬੈਂਕ ਅਧਿਕਾਰੀਆਂ ਵੱਲੋਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ। ਮੈਂ ਆਪਣੇ ਅ, ਸਾਰੇ ਹੀ ਆਪ- ਆਪਣਾ ਬੜੇ ਸਤਿਕਾਰਯੋਗ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਕਮਿਸ਼ਨਰ ਸਾਹਿਬ ਨੂੰ, ਕਿ ਸਾਡੀ ਇਸ ਮੀਡੀਆ ਰਾਹੀਂ ਵੀ ਸੁਣ ਕੇ, ਸਾਡੀ ਲਿਖਤੀ ਦਰਖਾਸਤਾਂ ਵੀ ਵੇਖ ਕੇ ਇਹ ਪਰਿਵਾਰ ਦਾ ਜਿਹੜਾ ਵਾ ਅ, ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਵਕੀਲ ਸਾਹਿਬ ਨਾਲ ਵੀ ਜਿਹੜੀ ਬਦਤਮੀਜ਼ੀ ਹੋਈ ਹੈ ਜਾਂ ਜੋ ਵੀ ਉਹ ਦੱਸ ਰਿਹਾ ਉਹਨਾਂ ਨਾਲ ਬੀਤਿਆ ਵਾ, ਉਹ ਵੀ ਇਨਕੁਆਇਰੀ ਕਰਕੇ ਤੇ ਬਣਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇਕਰ ਇਹ ਨਹੀਂ ਕੀਤੀ ਜਾਂਦੀ ਤੇ ਸਾਡਾ ਵਾਲਮੀਕੀ ਭਾਈਚਾਰਾ ਸਾਰੇ ਸੰਗਠਨਾਂ ਨਾਲ ਸਾ ਆਪਾਂ ਭੰਡਾਰੀ ਪੁਲ ਜਾਮ ਕਰਾਂਗੇ ਤੇ ਚੱਕਾ ਜਾਮ ਕਰਕੇ ਆਪਣਾ ਇਨਸਾਫ ਦੀ ਮੰਗ ਕਰਾਂਗੇ। ਜੈ ਵਾਲਮੀਕੀ, ਹਰ
ਹਾਂਜੀ।
ਹਾਂਜੀ, ਜੈ ਹਿੰਦ ਸਰ।
ਜੀ ਹਾਂਜੀ।
ਐਸਐਚਓ ਸਾਹਿਬ ਗੱਲ ਕਰ ਰਹੇ ਹੋ?
ਹਾਂਜੀ।
ਸਰ, ਮੈਂ ਸੌਮਿਆ ਗੱਲ ਕਰ ਰਹੀ ਹਾਂ, ਨਿਊਜ਼ ਰਿਪੋਰਟਰ।
ਜੀ।
ਸਰ, ਇੱਕ ਛੋਟਾ ਜਿਹਾ ਤੁਹਾਡੇ ਨਾਲ ਗੱਲ ਕਰਨੀ ਸੀ। ਇੱਕ ਤੁਹਾਨੂੰ ਪਤਾ ਹੋਣਾ ਇੱਕ ਕੇਸ ਹੈਗਾ ਸੀ ਐਡਵੋਕੇਟ ਸਿਮਰਨਜੀਤ ਦਾ, ਜੋ ਕੱਲ ਆਏ ਸੀ ਤੁਹਾਡੇ ਕੋਲ, I think.
ਹਾਂਜੀ।
ਹਾਂਜੀ ਹਾਂਜੀ ਤੇ ਸਰ, ਉਹਨਾਂ ਵੱਲੋਂ ਨਾ ਕੁਝ ਐਲੀਗੇਸ਼ਨਸ ਲਗਾਏ ਜਾ ਰਹੇ ਆ ਤੁਹਾਡੇ ਤੇ ਕਿ ਤੁਹਾਡੇ ਵੱਲੋਂ ਉਹਨਾਂ ਨਾਲ ਬਦਤਮੀਜ਼ੀ ਕੀਤੀ ਗਈ ਹੈ, ਉਹਨਾਂ ਦੇ ਬੈਡ ਟੱਚ ਕੀਤੇ ਗਏ ਹੈ ਤੁਹਾਡੇ ਵੱਲੋਂ ਤੇ ਤੁਹਾਡੇ ਮੁਲਾਜ਼ਮਾਂ ਵੱਲੋਂ।
ਚਲੋ।
ਸਰ, ਕੱਲ ਦੀ ਗੱਲ ਹੈਗੀ ਹੈ, ਇੱਕ ਬੜੀ ਵੀਡੀਓ ਵੀ ਉਹਨਾਂ ਵੱਲੋਂ ਵਾਇਰਲ ਕੀਤੀ ਜਾ ਰਹੀ ਹੈ ਇਸ ਚੀਜ਼ ਦੇ ਉੱਪਰ।
ਉਹ ਵੀਡੀਓ ਦੇ ਵਿੱਚ ਵੇਖਿਆ ਤਾਂ ਕੁਛ?
ਸਰ, ਵੀਡੀਓ ਦੇ ਵਿੱਚ ਬਹਿਸਬਾਜ਼ੀ ਜ਼ਰੂਰ ਆਈ ਹੋਈ ਹੈ, ਬਟ ਇਹ ਨਹੀਂ ਸ਼ੋਅ ਕੀਤਾ ਜਾ ਰਿਹਾ ਕਿ ਉਹਨੇ ਬੈਡ ਟੱਚ ਜਾਂ ਕੁਝ, ਜੇ ਆਪਾਂ ਕਹੀਏ ਵੀ ਤੇ।
ਹੂੰ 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 ਬਸ ਫਿਰ ਇਹੋ ਹੀ ਕੁਛ ਆ। ਉੱਥੇ ਇੱਕ ਬੈਂਕ ਦਾ ਹੈਗਾ ਵਾ ਆਪਣਾ ਬੈਂਕ ਦਾ ਮਸਲਾ ਹੈ। ਬੈਂਕ ਨੇ ਆਲਰੇਡੀ ਬੈਂਕ ਦਾ ਮਕਾਨ ਸੀ।
ਅੱਛਾ ਜੀ।
ਠੀਕ ਠੀਕ ਆ।
ਹੂੰ ਹੂੰ।
ਉਹ ਬੈਂਕ ਨੇ ਚੌਵੀ ਦਾ ਕਬਜ਼ਾ ਲਿਆ ਹੋਇਆ ਸੀ ਉਹ ਉਹਦਾ ਜਿਹੜਾ।
ਤੇ ਉਹ ਭੀਮ ਰਾਓ ਅੰਬੇਦਕਰ ਨੂੰ ਵੀ ਹਜੇ ਨਾ ਕਵੀ, ਉਹ ਜਦੋਂ ਗੱਲ ਕੰਪਲੀਟ ਕਰੇਗਾ ਉਦੋਂ ਕਵੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਜਿਹੜੇ ਮਕਾਨ ਮਕਾਨ ਮਾਲਕ ਸੀ ਨਾ ਜੀ, ਉਹਨਾਂ ਨੇ ਆਣ ਕੇ ਉਹਨਾਂ ਨੇ ਆਣ ਕੇ ਤਾਲਾ ਤੋੜ ਦਿੱਤਾ ਜੀ।
ਹੂੰ ਹੂੰ। ਅੱਛਾ ਜੀ।
ਤੇ ਇੱਕ ਦਿਨ ਪਹਿਲਾਂ ਇਹਨਾਂ- ਇਹਨਾਂ ਨੇ ਉਹ ਬ- ਬੈਂਕ ਵਾਲਿਆਂ ਨਾਲ ਵੀ ਬਦਤਮੀਜ਼ੀ ਕੀਤੀ ਤੇ ਉਹਨਾਂ ਨਾਲ ਵੀ ਕੀਤੀ ਸੀ, ਆਪਣਾ ਮੁਲਾਜ਼ਮਾਂ ਨਾਲ ਵੀ ਪਹਿਲਾਂ। ਤੇ ਮੈਂ ਉਹ ਮੌਕਾ ਵੇਖਣ ਗਿਆ, ਮੌਕਾ ਵੇਖ ਕੇ ਮੈਂ ਦਫ਼ਤਰ ਬੈਠਾ ਹਾਂ ਆਪਣੇ।
ਸਰ, ਕਿਹਨਾਂ ਵੱਲੋਂ ਬਦਤਮੀਜ਼ੀ ਕੀਤੀ ਗਈ ਸੀ?
ਇਹਨਾਂ ਨੂੰ ਬੈਂਕ ਵਾਲੇ ਵੀ ਕਹਿੰਦੇ ਵੀ ਸਾਡੇ ਨਾਲ ਵੀ ਬਦਤਮੀਜ਼ੀ ਕੀਤੀ ਆ। ਬੈਂਕ ਵਾਲਿਆਂ ਨਾਲ ਵੀ।
ਸਰ, ਕਿੰਨੇ ਬਦ ਨਹੀਂ, ਬੈਂਕ ਵਾਲਿਆਂ ਦੇ ਨਾਲ ਕਿਹਦੇ ਵੱਲੋਂ ਬਦਤਮੀਜ਼ੀ ਕੀਤੀ ਗਈ ਸੀ?
ਇੱਥੇ ਹੀ ਸੀ, ਇਹੋ ਹੀ ਵਕੀਲ ਜਿਹੜੀ ਹੈਗੀ ਹੈ।
ਅੱਛਾ, ਐਡਵੋਕੇਟ ਵੱਲੋਂ।
ਉਹ ਹਾਂ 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 ਇੱਕ ਦਿਨ ਪਹਿਲਾਂ।
ਅੱਛਾ ਅੱਛਾ ਜੀ।
ਹਮ, ਮੁੜ ਕੇ ਫਿਰ ਬਾਅਦ ਦੇ ਵਿੱਚ ਅਗਲੇ ਦਿਨ ਮੈਂ ਮੌਕਾ ਵੇਖਣ ਗਿਆ ਸਾਂ।
ਹੂੰ ਹੂੰ।
ਮੌਕਾ ਵੇਖਣ ਤੋਂ ਬਾਅਦ ਮੈਂ ਦਫ਼ਤਰ ਸਾਂ ਬੈਠਾ ਤਾਂ ਬੈਂਕ ਵਾਲੇ ਜਿਹੜੇ ਆਪਣੇ ਬਿਆਨ ਲਿਖਾ ਰਹੇ ਸੀ।
ਹੂੰ ਹੂੰ ਹੂੰ।
ਇਹ ਵੀ ਇਹ ਵੀ ਆਏ ਤੇ ਬਾਕੀ ਤੁਸੀਂ ਉਹਦੇ ਵਿੱਚ ਸੁਣ ਹੀ ਲਿਆ ਹੋਣਾ ਸਾਰਾ ਕੁਝ।
ਅ, ਸਰ ਹਾਂਜੀ ਹਾਂਜੀ।
ਜਿਹੜੇ ਇਹ ਹਾਂਜੀ, ਬਾਕ- ਬਾਕੀ ਜਿਹੜੇ ਉਸ ਟਾਈਮ ਤੇ ਦਫ਼ਤਰ ਦੇ ਵਿੱਚ ਘੱਟੋ ਘੱਟ ਅੱਠ ਦਸ ਬੰਦੇ ਸੀ, ਲੇਡੀਜ਼ ਸੀ।
ਹੂੰ।
ਹਾਂਜੀ, ਠੀਕ ਹੈ।
ਸਰ, ਉਹਨਾਂ ਵੱਲੋਂ ਇੱਕ ਇਹ ਵੀ ਮਤਲਬ ਕਿਹਾ ਗਿਆ ਹੈ ਕਿ ਤੁਹਾਡੇ ਵੱਲੋਂ ਅ, ਭੀਮ ਰਾਓ ਅੰਬੇਦਕਰ ਜੀ ਦੀ ਜਿਹੜੀ ਫੋਟੋ ਹੁੰਦੀ ਹੈ, ਉਹਦੇ ਬਾਰੇ ਵੀ ਗਲਤ ਤੁਹਾਡੇ ਮਤਲਬ ਬੋਲਿਆ ਗਿਆ ਹੈ, ਸ਼ਬਦ ਸ਼ਬਦ ਜਿਹੜੇ ਯੂਜ਼ ਕੀਤੇ ਗਏ ਹੈ, ਤੇ ਉਸ ਤੋਂ ਬਾਅਦ ਕਹਿੰਦੇ ਕਿ ਉਹਨਾਂ ਨੇ ਵੀਡੀਓ ਬਣਾਉਣੀ ਸ਼ੁਰੂ ਕੀਤੀ।
ਤੇ ਦੇਖੋ ਜੀ, ਜੋ ਮਰਜ਼ੀ ਕਹੀ ਜਾਣ, ਉਹ ਮੇਰੇ ਕੋਲ ਮੇਰੇ ਕੋਲ ਦਫ਼ਤਰ ਹਾਜ਼ਰ ਆਏ ਆ।
ਹੂੰ ਹੂੰ। ਅੱਛਾ ਜੀ।
ਠੀਕ ਹੈ ਨਾ ਗੱਲ?
ਹੂੰ ਹੂੰ।
ਤੇ ਜਿਹੜੀ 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 ਆ ਨਾ ਆਪਣੇ ਜਿਹੜੇ ਇਹ ਗੱਲ ਕਰ ਰਹੇ ਆ, ਇਹ ਸਾਰੇ ਬੇਬੁਨਿਆਦ ਇਤਰਾਜ਼ ਨੇ ਆਪਣੇ ਆਪ ਨੂੰ ਕਰਨ ਵਾਸਤੇ, ਮਤਲਬ ਕਿ ਅਹ, ਉਹਨਾਂ ਦਾ ਜਿਹੜਾ ਸਾਰੇ ਜਿਹੜੇ ਝੂਠੇ ਇਲਜ਼ਾਮ ਲਾ ਰਹੀ ਆ, ਕੋਈ ਪ੍ਰੋਬਲਮ ਨਹੀਂ।
ਹੂੰ ਹੂੰ ਹੂੰ। ਅ, ਮਤਲਬ ਕਿ ਸਰ, ਤੁਹਾਡੇ ਵੱਲੋਂ ਆਪਾਂ ਇਹ ਮੰਨ ਸਕਦੇ ਹਾਂ ਕਿ ਜਿਹੜੇ ਐਲੀਗੇਸ਼ਨਸ ਐਡਵੋਕੇਟ ਵੱਲੋਂ ਲਗਾਏ ਗਏ ਆ, ਉਹ ਸਾਰੇ ਫੇਕ ਨੇ?
ਉਹ ਉਹ, ਹਮ, ਬਿਲਕੁਲ ਜੀ, ਬਿਲਕੁਲ।
ਸਰ, ਇਹੀ ਹੂੰ
ਸਾਰਾ ਕੁਝ ਜਿਹੜਾ ਵਾ ਵੀਡੀਓ ਦੇ ਵਿੱਚ ਆਇਆ ਹੋਇਆ, ਜਿਹੜੀ ਬਹਿਸਬਾਜ਼ੀ ਹੋ ਰਹੀ ਆ।
ਹੂੰ ਮਤਲਬ ਇਹੀ ਤਾਂ ਆਪਾਂ ਤੁਹਾਡਾ ਵਰਸ਼ਨ ਮੰਨ ਸਕਦੇ ਹਾਂ ਨਾ ਇੱਕ ਟਾਈਪ ਦਾ।
ਬਿਲਕੁਲ ਜੀ, ਬਿਲਕੁਲ, ਵੀ ਜੋ ਜੋ ਵੀ ਇਲਜ਼ਾਮ ਲਾਏ ਜਾ ਰਹੇ ਬਿਲਕੁਲ ਝੂਠੇ ਨੇ ਔਰ ਇਹ ਗਲਤ ਜਿਹੜਾ ਵਾ ਆ ਕੇ ਤੇ ਪੁਲਿਸ ਨੂੰ ਜਿਹੜਾ ਵਾ ਇਹਨੇ ਡਰਾ- ਅਹ ਮਤਲਬ ਕਿ ਧਮਕਾਉਣ ਦੀ ਕੋਸ਼ਿਸ਼ ਕੀਤੀ ਆ ਅਤੇ ਪੁਲਿਸ ਨੂੰ ਹਰਾਸਮੈਂਟ ਕੀਤਾ ਤੇ ਡਿਊਟੀ 'ਚ ਵਿਘਨ ਵੀ ਪਾਉਣ ਦੀ ਪਾਇਆ ਵਾ ਇਹਨਾਂ ਨੇ।
ਠੀਕ। ਮਤਲਬ ਕਿ ਜੋ ਵੀ ਇਹਦੇ ਵਿੱਚ ਮਤਲਬ ਕਿ ਜੋ ਵੀ ਇਹਦੇ ਵਿੱਚ ਗਲਤ ਹੋਏਗਾ, ਉਹਦੇ ਤੇ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਏਗੀ।
ਦੇਖੋ ਜੀ, ਉਹਦੇ ਬਾਰੇ ਮੈਂ ਡਿਟੇਲ ਰਿਪੋਰਟ ਅਫਸਰਾਂ ਨੂੰ ਬਣਾ ਕੇ ਭੇਜਾਂਗੇ ਆਪਾਂ, ਔਰ ਜੋ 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 ਬੈਂਕ ਜਿਹੜਾ ਵਾ ਸਟੇਟਮੈਂਟ ਜਿਹੜੀ ਦਰਜ ਕਰਾਏਗਾ, ਉਹ ਵੀ ਕਾਰਵਾਈ ਕੀਤੀ ਜਾਏਗੀ।
ਚਲੋ ਠੀਕ ਹੈ। ਚਲੋ ਠੀਕ ਹੈ, thank you so.